ਕੀ ਹਾਲ ਹੈ ਜੀ? ਠੀਕ ਹੋ? ਆਪਾਂ ਦੌਲਤਪੁਰੇ ਤੋਂ ਆਏ ਸੀਗੇ।
ਹਾਂਜੀ।
ਪਤਾ ਲੱਗਿਆ ਸੀ ਆਪਣੇ ਕੋਲੇ ਬੰਦਾ ਰੱਖਿਆ ਹੋਇਆ ਵਾ ਇੱਕ।
ਬੰਦਾ ਰੱਖਿਆ?
ਹੂੰ।
ਕਿਵੇਂ ਜੀ?
ਕੰਮਕਾਰ ਵਾਸਤੇ।
ਅੱਛਾ ਜੀ।
ਕਿੱਥੇ ਆ? ਚੱਲੀਏ, ਦਿਖਾਉਂਗੇ ਮਾੜਾ ਜਿਹਾ? ਆਪਣੀ ਸੰਸਥਾ ਵਾ ਪਿੰਡ ਦੌਲਤਪੁਰੇ ਆਸ਼ਰਮ ਆਪਣਾ।
ਠੀਕ ਹੈ ਜੀ।
ਆ ਜਾਓ ਮਾੜਾ ਜਿਹਾ। ਦੇਖ ਲਓ ਮਾੜਾ ਉੱਧਰ ਦੇਖ ਲਓ, ਇੱਕ ਅੱਧਾ ਜਣਾ। ਚੈਂਚਲ ਇੱਧਰ ਵੇਖ ਲਾ। ਕਿੰਨੇ ਟਾਈਮ ਤੋਂ ਰੱਖਿਆ ਬਈ?
5-6 ਮਹੀਨੇ ਹੋ ਗਏ।
ਹੈਂ?
5-6 ਮਹੀਨੇ ਹੋ ਗਏ।
ਦੇਖ ਲਓ, ਸਾਲ ਦੀਆਂ ਤਾਂ ਮੇਰੇ ਕੋਲ ਵੀਡੀਓ ਆਈਆਂ ਵੀਆਂ। ਮਾਰ ਕੇ ਆਵਾਜ਼, ਕੀ ਨਾਮ ਆ?
ਰਾਜੂ।
ਰਾਜੂ। ਆਵੇ ਹੈਗਾ। ਰਾਜੂ, ਆ ਜਾ, ਆ ਜਾ, ਤੈਨੂੰ ਲੈਣ ਆਏ ਆ, ਪਛਾਣਿਆ? ਕਿਵੇਂ ਆ? ਕੰਮ ਕਰੀ ਜਾਨਾ? ਕੀ ਹਾਲ ਆ? ਪਛਾਣਿਆ?
हाँ।
ਕੌਣ ਆ?
वही जो ना रहा पहले।
ਭਰਾ ਤੇਰੇ?
हाँ।
ਕੰਮ ਕਾਹਤੋਂ ਕਰੀ ਜਾਂਦਾ ਇੱਥੇ?
पट्ठा उट्ठा काटी थी।
ਪੱਠੇ ਸਰਦਾਰ ਵੱਢਣਗੇ, ਤੂੰ ਕਾਹਤੋਂ ਵੱਢੀ ਜਾਂਦਾ?
ਸਰਦਾਰ ਵੀ ਵੜਦੇ ਆ, ਸਰਦਾਰ ਵੀ
ਹੈਂ? ਬਈ ਦੁਪਹਿਰ ਹੋਈ ਵੀ ਆ ਯਾਰ, ਆਪ ਤੁਸੀਂ ਫਿਰਦੇ ਹੋ, ਕਿੱਥੋਂ ਲਿਆਂਦਾ ਬਈ ਇਹਨੂੰ?
ਫਿਰਦੇ ਤਾਂ ਨਹੀਂ ਗੇ, ਆਪ ਕੋਈ ਕੰਮ ਨਾਲ ਰੋਟੀ ਪਾਣੀ
ਨਹੀਂ, ਆਹ ਤਾਂ ਵੇਖ ਲਓ ਤੁਹਾਡੇ ਸਾਹਮਣੇ ਇੱਥੇ ਪੱਠੇ ਵੱਢੀ ਜਾਂਦਾ ਬੰਦਾ।
ਦਵਾਈ ਦਾਰੂ ਵੀ ਇਹਦਾ ਦੇਈਦਾ ਸਾਰਾ ਕੁਝ ਦੇਈਦਾ।
ਨਾਂ ਕੀ ਆ ਤੇਰਾ?
हैं?
ਨਾਂ?
हाँ, अमरेश है।
ਅਮਰੇਸ਼, ਕਿੱਥੋਂ ਦਾ ਰਹਿਣ ਵਾਲਾ?
बिहार।
बिहार का?
हाँ।
यहाँ कैसे आया था?
यहाँ फिरोजपुर में फंस गए, लखनऊ।
हाँ।
लखनऊ वाला लेकर आने पैसा खातिर तो वहाँ से भागा तो वहाँ से यहाँ फिरोजपुर में फंसे रहे।
अच्छा। कितना टाइम हो गया यहाँ पे?
हो गए 5-6 साल हो गए।
5-6 साल।
5-6 ਸਾਲ ਤਾਂ ਨਹੀਂ ਹੋਏ ਹੋਣੇ।
कौन लेके आया ਤੈਨੂੰ यहाँ पे?
वो एक सरदार है वहाँ हरामी का कहा थी फिरोजपुर में तो पकड़े रहन है।
अच्छा। हाँ। ਤੇਰਾ ਘਰ ਕਿੱਥੇ, ਪਤਾ ਘਰ ਤੇਰਾ ਹੁਣ?
बाहर।
गांव कौन सा है वहां पे?
घर का तो पता है।
परिवार में कौन कौन है तेरे?
परिवार में तो पूरा जिला है।
ਕੌਣ ਕੌਣ?
आदमी पूरा है।
ਤੇ ਤੂੰ ਘਰ ਕਾਹਤੋਂ ਨਹੀਂ ਗਿਆ? ਆ ਦੇਖ ਲਓ ਬਾਈ ਜੀ, ਮੈਨੂੰ ਲੱਗਦਾ ਦੁਪਹਿਰ ਦੇ 10 ਵੱਜਣ ਵਾਲੇ ਆ, ਆਪ ਬਾਈ ਹੁਣੀ ਘਰ ਬੈਠੇ ਆ ਔਰ ਰੋਜ਼ ਦਾ ਇਹਦਾ ਕੰਮ ਹੋਣਾ ਮੈਨੂੰ ਲੱਗਦਾ ਬਾਈ। ਸਾਡੇ ਕੋਲੇ 1 ਸਾਲ ਪੁਰਾਣੀਆਂ ਤਾਂ ਬਾਈ ਵੀਡੀਓ ਆਈਆਂ। ਸਾਨੂੰ ਆਪ ਨੂੰ ਦੁੱਖ ਹੁੰਦਾ ਕਿ ਤੁਸੀਂ ਵੀ ਜ਼ਿਮੀਂਦਾਰ ਭਰਾ, ਅਸੀਂ ਵੀ ਜ਼ਿਮੀਂਦਾਰ ਆ, ਸਾਨੂੰ ਆ ਸ਼ਰਮ ਆਉਂਦੀ ਆਉਂਦਿਆਂ ਨੂੰ। ਅਸੀਂ 6-7 ਸਾਲ ਹੋ ਗਏ ਸਾਡੇ ਕੋਲ ਵੀਡੀਓ ਆਈ ਨੂੰ, ਅਸੀਂ ਆਏ ਨਹੀਂ ਕਿ ਤੁਸੀਂ ਭੇਜ ਦੋਗੇ। ਆ ਰੋਜ਼ ਵਿਚਾਰੇ ਦਾ ਟੱਕ ਦੇਖ ਲਓ ਕਿੱਥੋਂ ਵੱਢ ਕੇ ਲਿਆਇਆ ਇੱਥੇ ਔਰ ਦੁਪਹਿਰੇ।
ਪੱਠੇ ਤਾਂ ਕਦੇ ਕਦਾਈ ਹੁੰਦਾ, ਜਦੋਂ ਕਿਤੇ ਬਾਹਰ ਅੰਦਰ ਜਾਈਏ ਉਦੋਂ ਵੜਦਾ ਹੂੰ ਤਾਂ।
ਬਾਈ ਮੈਂ ਤੁਹਾਨੂੰ ਵੀਡੀਓ ਦਿਖਾ ਦਾਂ, ਇਹ ਤਾਂ ਹੈ ਨਹੀਂ ਕਿ ਅੱਜ ਅਸੀਂ ਉੱਤੇ ਆ ਗਏ ਤਾਂ ਸਾਡੇ ਇਹ ਕਹਿਣਾ ਤੁਸੀਂ ਇਸ ਦਾ ਕੰਮ ਹੀ ਅੱਜ ਲਾਇਆ, ਪਰ ਤੁਹਾਨੂੰ ਸੋਚਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੇ ਧੀ ਪੁੱਤ ਨੂੰ ਕੋਈ ਇਦਾਂ ਜਾਨਵਰਾਂ ਵਾਂਗੂ ਵਾਹਵੇ ਬੰਦਾ।
ਨਹੀਂ ਨਹੀਂ, ਉਹ ਤਾਂ ਤੁਹਾਡੀ ਗੱਲ।
ਕੀ ਕੀ ਕੰਮ ਕਰਦਾ?
गोबर वाला का काम है।
ਹੂੰ, ਹੁਣ ਜਾਣਾ ਪਿੰਡ ਜਾਣਾ?
जाएगा तो कहीं भी।
ਜਾਣਾ ਮਾਂ ਕੋਲ?
हाँ।
ਲੈਣ ਆਏ ਆ ਤੈਨੂੰ।
अच्छा।
ਸਰਦਾਰ ਨੂੰ ਤੂੰ ਕਿਹਾ ਨਹੀਂ ਮੈਂ ਜਾਣਾ?
सरदार को कह गई।
ਕੀ ਕਹਿੰਦੇ ਆ?
सरदार का बोला रहा कहा घुमा ला एक फेरा है।
ਹੈਂ?
गेड़ा गेड़ा एक फेरा मार गया तो उधर पड़ गया ना।
ਹਾਂ, ਤੇ ਜਾਂਦਾ ਕਾਹਤੋਂ ਨਹੀਂ ਸੀ?
हाँ, पैसा वैसा नहीं ना बनाएंगे।
ਸਰਦਾਰ ਨੂੰ ਤਾਂ ਕਹੇ ਨੂੰ ਚੱਲਦੇ ਆ, ਪਰ
ਪੈਸੇ ਨਹੀਂ ਦਿੰਦੇ
पैसा वैसा नहीं ना।
ਇਹਨੂੰ ਪਤਾ ਨਹੀਂ ਨਾ ਕੋਈ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਬਾਈ? ਕਿਉਂ ਨਹੀਂ ਪਤਾ ਤੈਨੂੰ? ਹੁਣੇ ਜੇ ਇਹਦਾ ਐਡਰੈਸ ਆਪਦਾ ਦੱਸ ਦਵੇ ਤਾਂ 6 ਸਾਲ ਦੀ ਮਿਹਨਤ ਦਊਂਗੇ ਇਹਨੂੰ।
ਐਡਰੈਸ ਦਾ ਪਤਾ ਹੀ ਨਹੀਂ ਇਹਨੂੰ, ਪੁੱਛ ਲਓ ਜੀ ਐਡਰੈਸ ਦਾ।
ਦੱਸੀ ਜਾਂਦਾ ਬਈ। ਕੌਣ ਕੌਣ ਆ ਤੇਰੇ ਪਰਿਵਾਰ ਚ? ਕੌਣ ਕੌਣ ਹੈ?
माँ बाप है तो।
ਹਾਂ, ਐਡਰੈਸ ਦੱਸ ਦੇ ਸਰਦਾਰ ਨੂੰ ਫੇਰ। ਕਿੱਥੇ ਆ ਤੇਰਾ ਘਰ?
ਖਾਣਾ ਖੁਣਾ ਸਾਰਾ ਕੁਝ ਦੱਸੀ ਜਾਂਦਾ ਬਾਈ ਉਹ ਵੀਡੀਓ 'ਚ।
ਘਰ ਕਿੱਥੇ ਹੈ?
ਖਾਣਾ ਖੁਣਾ ਬਈ ਜਿਹੜਾ ਆਪਦੇ ਨਾਲ ਦੇਈਦਾ ਘਰ ਦੇ, ਉਹੋ ਹੀ ਦੇਈਦਾ ਸਾਰਾ ਕੁਛ।
ਚਲੋ ਬਾਈ, ਮੈਂ ਕਹਿੰਦਾ ਭਾਵੇਂ ਉਹਨੂੰ ਕੁਝ ਵੀ ਨਹੀਂ
लक्ष्मणपुर स्टेशन।
ਚਲੋ ਉਹ ਤਾਂ ਕੋਈ ਗੱਲ ਨਹੀਂ।
ਪਤਾ, ਪਰ ਆਪਣਾ ਕੀ ਆ ਕੰਮ ਕਰਾਉਣਾ, ਪਸ਼ੂਆਂ ਵਾਂਗੂ ਵਾਹੁਣਾ ਜਾਇਜ਼ ਆ ਬੰਦੇ ਨੂੰ?
ਜਿਹੜੀ ਕੋਈ ਚੀਜ਼ ਆ ਨਾ, ਜਿਹੜੀ ਕੋਈ ਚੀਜ਼ ਸਾਨੂੰ ਨਹੀਂ ਬਾਪੂ ਲਿਆ ਕੇ ਦਿੰਦਾ, ਉਹ ਇਹਨੂੰ ਲਿਆ ਕੇ ਦਿੰਦਾ, ਪੁੱਛ ਲਓ ਇਹਨੂੰ। ਜੇ ਨਹੀਂ ਬਾਪੂ ਇਹਨੂੰ ਜਿਹੜੀ ਚੀਜ਼ ਸਾਨੂੰ ਨਹੀਂ ਆਉਂਦੀ, ਉਹ ਇਹਨੂੰ ਲਿਆ ਕੇ ਦਿੰਦਾ, ਜਿਹੜੀ ਚੀਜ਼ ਮੰਗ ਲੈ ਖਾਣ ਨੂੰ।
ਉਹ ਤਾਂ ਬਾਈ ਸਾਡਾ ਤਾਂ ਲਿਆ ਕੇ ਦੋ, ਫ੍ਰੀ ਚ ਬੰਦਾ ਮਿਲਿਆ ਬਾਈ।
ਹਾਂਜੀ,
ਮੈਂ ਨਾ ਚਾਹੇ ਇਹਨੂੰ ਤਾਂ ਪਨੀਰ ਨਾਲ ਰੋਟੀ ਦੋ, ਉਹ ਵੀ ਥੋੜਾ।
ਜਿਹੜੀ ਚੀਜ਼ ਲੀੜਾ ਲੱਤਾ ਹਰ ਇੱਕ ਚੀਜ਼ ਹੈ।
ਇਹਦਾ ਤੁਹਾਨੂੰ ਚਾਹੀਦਾ ਬਾਈ, ਸਿਖਰ ਦੁਪਹਿਰ ਹੋਈ ਵੀ ਆ।
ਬਾਕੀ ਇਹਨੂੰ ਦੌਰਾ ਪੈਂਦਾ ਮਿਰਗੀ ਦਾ, ਉਹਦੀ ਵੀ ਦਵਾਈ ਦਾਰੂ ਜਿਹੜੀ ਹੁੰਦੀ ਹੈ ਟਾਈਮ ਤੇ।
ਕੁੱਟਿਆ ਤੈਨੂੰ ਕਦੀ?
ਨਹੀਂ
नहीं नहीं
ਹੈਂ,
ਕੁੱਟਿਆ ਨਹੀਂ, ਨਹੀਂ ਨਹੀਂ,
नहीं।
ਸੱਚ ਦੱਸ ਦੇ।
ਇਹੋ ਜਿਹਾ ਕੰਮ ਤਾਂ ਅਸੀਂ ਵੀ ਜਵਾਕ, ਸਾਡੇ ਵੀ ਜਵਾਕ ਹੈਗੇ ਆ ਜੀ, ਜਵਾਕਾਂ।
ਤੇਰੇ ਪੈਰ ਤੇ ਸੱਟ ਕਿੱਥੇ ਵੱਜੀ ਆ?
वो कई नाल बच गई है। कई बच गई पूरा कर
ਇਹਦੇ ਪੈਰ ਤੇ ਵੱਜ ਗਈ ਸੀ ਸੱਟ, ਪੈਪ ਡਿੱਗ ਪਿਆ ਸੀ ਇਹਦੇ ਪੈਰ ਤੇ,
ਹੂੰ
पूरा।
ਤੇ ਉਹ ਕਹਿੰਦੇ ਗੂਠਾ ਵੱਢਣਾ ਪਊਗਾ, ਡਾਕਟਰ ਕਹਿੰਦਾ ਸੀ।
ਬਈ ਕੁੱਟ ਤਾਂ ਤੁਹਾਨੂੰ ਮੈਂ, ਹਾਂ ਹੂੰ, ਉਹਦੇ ਵਿੱਚ ਵੀ ਬਾਈ ਇਹ ਕੰਮ ਕਰਦਾ ਰਿਹਾ ਸਾਨੂੰ।
ਅਸੀਂ ਕਿਹਾ ਯਾਰ ਗੂਠਾ ਨਹੀਂ ਵੱਢਣਾ, ਕਿ ਪੈਸੇ ਜਿੰਨੇ ਮਰਜ਼ੀ ਲੱਗ ਗਏ।
ਅਸੀਂ ਹੁਣ ਉਹ ਬੰਦਿਆਂ ਨੂੰ
ਨਹੀਂ, ਇਹਨੂੰ ਮੰਜੀ ਤੋਂ ਨਹੀਂ ਉਤਰਨ ਦਿੱਤਾ, ਇਹਨੂੰ ਪੁੱਛ ਲਓ।
ਉਹ ਬਾਈ ਉਹ ਤਾਂ ਹੁਣ ਉਹ ਤਾਂ ਆਹ ਸੇਵਾ ਬਾਈ ਦਿਸੀ ਜਾਂਦੀ ਆ, ਸਾਨੂੰ ਤਾਂ ਆਪ ਨੂੰ ਦੁੱਖ ਹੁੰਦਾ ਯਾਰ।
ਇਹਦੀ ਮੈਂ ਸੇਵਾ ਆਪ ਕਰਦਾ ਰਿਹਾ ਕੱਲਾ। ਹਾਂਜੀ, ਉਹ ਕਰਦਾ ਰਿਹਾ। ਤੇ ਉਹ ਕਹਿੰਦੇ ਗੂਠਾ ਵੱਢਣਾ ਪਊ, ਅਸੀਂ ਕਿਹਾ ਯਾਰ ਗੂਠਾ ਨਹੀਂ ਵੱਢਣਾ, ਪੈਸੇ ਤੇ ਜਿੰਨੇ ਮਰਜ਼ੀ ਲੱਗ ਜਾਣ, ਗੂਠਾ ਨਾ ਵੱਢੀ। ਪੁੱਛ ਲੈ ਇਹਨੂੰ, ਪੁੱਛ ਲੈ।
ਕਿਹੜਾ ਡਾਕਟਰ ਸੀ?
ਹੈਂ, ਮੁੱਦਕੀ ਤੋਂ ਸੀ, ਉਦੋਂ ਲੋਕਡਾਊਨ ਚੱਲਦਾ ਸੀਗਾ।
ਹੁਣ ਚੱਲੋਗੇ ਲੈ ਕੇ ਉੱਥੇ?
ਹਾਂਜੀ, ਚੱਲਦੇ ਰਵਾਂਗੇ, ਚੱਲਦੇ ਰਵਾਂ।
ਉਹ ਮੰਨ ਕੇ ਲੋਕਡਾਊਨ ਚੱਲਦਾ ਕਿੰਨੇ ਟਾਈਮ ਦਾ? ਹੁਣ ਕਹਿੰਦੇ 6 ਮਹੀਨੇ ਹੋ ਗਏ ਰੱਖੇ ਨੂੰ ਤੇ 5 ਸਾਲ ਤਾਂ ਹੋ ਗਏ ਲੋਕਡਾਊਨ ਨੂੰ।
ਹੂੰ, ਸਹੀ ਸਹੀ ਦੱਸੋ ਕਿੰਨਾ ਟਾਈਮ ਹੋਇਆ?
ਬਸ ਇੰਨਾ ਕੁ ਹੋਇਆ ਹੋਣਾ, ਤੁਸੀਂ ਲਾ ਲਓ ਹਿਸਾਬ ਆਪ ਹੀ।
ਝੂਠ ਕਿਉਂ ਬੋਲਦੇ ਫਿਰ ਤੁਸੀਂ? 6 ਮਹੀਨੇ ਕਹੀ ਜਾਂਦੇ ਬਾਈ।
ਨਹੀਂ ਝੂਠ 5 ਸਾਲ ਹੋ ਗਏ।
ਇਹ ਬੰਦੇ ਦੇ ਨਾ ਕੁੱਟ ਵੀ ਪੈਂਦੀ ਰਹੀ ਬਾਈ।
ਨਹੀਂ ਨਹੀਂ, ਕੁੱਟਿਆ ਤਾਂ ਨਹੀਂ ਹੈ, ਕੁੱਟਿਆ ਤਾਂ ਪੁੱਛ ਲਓ ਜੇ ਇਹਨੂੰ ਕੁੱਟਿਆ ਕੋਈ।
ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੋ, ਮੈਂ ਸਬੂਤ ਵੀ ਦੇ ਦੂੰਗਾ।
ਇਹਨੂੰ ਪੁੱਛ ਲਓ ਜੇ ਕਿਸੇ ਚੀਜ਼ ਤੋਂ।
ਇਹ ਤਾਂ ਮੰਨ ਜੂਗਾ ਬਾਈ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੋ, ਅਸੀਂ ਨਹੀਂ ਕਹਿੰਦੇ ਤੁਸੀਂ ਕੁੱਟਿਆ ਜਾਂ ਨਹੀਂ, ਕਿ ਇਹਨੂੰ ਕਦੇ ਕਿਸੇ ਨੇ ਹੱਥ ਨਹੀਂ ਲਾਇਆ। ਜੇ ਤੁਸੀਂ ਵਾਕਿਆ ਪਰਮਾਤਮਾ ਨੂੰ ਆਪਾਂ ਮੰਨਦੇ ਆ ਨਾ, ਮੈਂ ਇਹ ਵੀ ਨਹੀਂ ਕਹਿੰਦਾ ਬੱਚੇ ਨੂੰ ਸਹੁੰ ਖਾਓ, ਗੁਰੂ ਘਰ ਵਾਲਾ ਹੱਥ ਕਰੋ, ਆਪਣੇ ਦਿਲ ਤੇ ਹੱਥ ਰੱਖ ਦਿਓ। ਕਿੰਨਾ ਦੁੱਖ ਲੱਗਦਾ, ਸਿਖਰ ਦੁਪਹਿਰਾ ਹੋਇਆ, ਕਿੱਡੇ ਕਿੱਡੇ ਤੁਸੀਂ ਦੇਖ ਲਓ ਚਰੀ ਹੋਈ ਵੀ ਆ, ਔਰ ਹਾਲਾਤ ਦੇਖ ਲਓ ਬੰਦੇ ਦੇ ਬਾਈ, ਇਕੱਲਾ ਬੰਦਾ ਪੱਠੇ ਵੱਢ ਰਿਹਾ। ਇਹ ਤਾਂ ਸਿਰਫ ਹਲੇ ਅਸੀਂ ਉੱਤੋਂ ਆਏ ਆ। ਕਿੰਨੇ ਪਸ਼ੂ ਤੁਹਾਡੇ?
ਪਸ਼ੂ ਆ ਚਾਰ ਕੋਈ ਪਸ਼ੂ ਆ, ਇੱਕ ਦੋ ਗਾਵਾਂ।
ਆਹ ਵੇਖ ਲਓ, ਆ ਬਾਈ ਦੇ ਹਾਲਾਤ ਦੇਖ ਲਓ ਪੈਰਾਂ ਦੇ, ਬਾਈ ਹੁਣਾਂ ਦੇ ਪੈਰਾਂ ਦੇ ਹਾਲਾਤ ਦੇਖ ਲਓ। ਪਰ ਦੁੱਖ ਹੁੰਦਾ ਸਾਨੂੰ, ਸ਼ਰਮ ਆਉਂਦੀ ਆ ਇੱਥੇ ਆਉਂਦਿਆਂ ਨੂੰ, ਪਰ ਇਹ ਪਰਿਵਾਰਾਂ ਨੂੰ ਕੋਈ ਸ਼ਰਮ ਨਹੀਂ ਬਾਈ ਹੁਣਾਂ ਨੂੰ ਕਿ ਇੱਕ ਜਾਨਵਰ ਤੇ ਵੀ ਅਸੀਂ ਤਰਸ ਖਾ ਲੈਂਦੇ, ਉਹਨੂੰ ਵੀ ਛਾਵੇਂ ਬੰਨ੍ਹ ਦਿੰਦੇ ਜਦੋਂ ਧੁੱਪ ਹੁੰਦੀ, ਪਰ ਆਹ ਬੰਦੇ ਤੇ ਤਰਸ ਨਹੀਂ ਖਾਇਆ ਜਾ ਰਿਹਾ ਕਿਉਂਕਿ ਇਹ ਆਪਦਾ ਨਹੀਂਗਾ। ਆ ਜਾਓ ਬਾਈ, ਹੁਣ ਨਹੀਂ, ਆ ਜਾ ਚੱਲੀਏ, ਹੁਣ ਨਹੀਂ ਕੰਮ ਕਰਨਾ, ਠੀਕ ਹੈ, ਆ ਜਾ।
ਦਿਲ ਕਰਦਾ ਮਾਂ ਨੂੰ ਮਿਲਣ ਦਾ? ਹੈਂ? ਤੂੰ ਡਰ ਨਾ ਹੁਣ, ਜਿੰਨਾ ਪਹਿਲਾਂ ਡਰਨਾ ਸੀ ਡਰ ਲਿਆ, ਹੁਣ ਤੇਰੇ ਭਰਾ ਆ ਗਏ ਆ, ਤੈਨੂੰ 5 ਮਿੰਟ ਨਹੀਂ ਹੁਣ ਆਪਾਂ ਇੱਥੇ ਖੜਨ ਦੇਣਾ, ਠੀਕ ਹੈ? ਕਿੰਨੇ ਭਰਾ ਬਾਈ ਤੁਸੀਂ?
ਅਸੀਂ ਤਿੰਨ ਭਰਾ ਆਂ।
ਤਿੰਨ ਭਰਾ। ਔਰ ਤੁਸੀਂ ਦੇਖੋ ਜੇ ਤਿੰਨ ਭਰਾ ਇਕੱਠੇ ਹੋ ਕੇ ਤੁਹਾਡੀ 40 40 50 50 ਸਾਲ ਉਮਰ ਆ, ਇੰਨਾ ਪੈਸਾ ਨਹੀਂ ਜੋੜ ਸਕੇ ਕਿ ਇੱਕ ਤੁਸੀਂ ਬੰਦਾ ਰੱਖ ਲਓ 10,000 ਤੇ। ਕਿੰਨੇ ਕਿੱਲੇ ਪੈਲੀ ਆ?
ਇਹਦਾ ਵੇਖੋ ਜੀ, ਇਹਦਾ ਜਿਹੜਾ ਕੁਛ ਵੀ ਨਾ ਅਸੀਂ ਜਿਵੇਂ ਵੀ ਹੁੰਦਾ ਇਹਨੂੰ ਗੋਲੀ ਗੱਪਾ ਸਾਰਾ ਲਿਆ ਕੇ ਦਿੰਦੇ ਆ, ਜਿਹੜਾ ਸਾਰਾ ਕੁਛ ਇਹਨੂੰ ਮਿਰਗੀ ਦਾ ਦੌਰਾ ਪੈਂਦਾ ਉਹ ਵੀ ਇਹਦਾ ਪੂਰਾ ਖਿਆਲ।
ਉਹ ਤਾਂ ਬਈ ਜੇ ਇੱਕ ਮੇਰੀ ਗੱਲ ਸੁਣੋ, ਜੇ ਇੱਕ ਇਹ ਸਹੀ ਹੋਊਗਾ ਤਾਂ ਕੰਮ ਕਰੂਗਾ।
ਕੰਮਕਾਰ ਤੋਂ ਇਹ ਵੇਖੋ ਕੱਲਾ ਤੇ ਛੱਡਣ ਵਾਲਾ ਨਹੀਂ ਆ ਕਿਤੇ ਵੀ ਆਖ ਕੇ ਵੀ ਇਹ ਕੱਲਾ ਕੰਮ ਕਰੀ ਜਾਊਗਾ ਜਾਂ ਕੁਛ ਵੀ ਕਰੀ ਜਾਊਗਾ, ਇਹਦਾ ਕੀ ਪਤਾ ਕਿੱਥੇ
ਹਾਂ
ਬਾਈ ਹੁਣ ਕੱਲਾ ਹੀ ਕਰੀ ਜਾਂਦਾ।
ਇਹਨੇ ਉਵੇਂ ਹੋ ਜਾਣਾ।
ਆ ਹੁਣ ਤਾਂ ਤੁਸੀਂ ਸਾਰੇ ਤਿੰਨੇ ਭਰਾ ਨਾਲ ਕੋਲ ਖੜੇ ਸੀ ਇਹਦੇ।
ਉਹ ਬੰਦੇ ਆਏ ਕਰਕੇ ਤੇ ਮੈਂ ਉੱਥੇ ਲੱਗਦਾ ਨਹੀਂ ਤੇ ਪੱਠੇ ਨਾਲ ਵੱਢ ਲਈਦੇ।
ਬੰਦਾ ਤਾਂ ਉਹ ਬਾਈ ਪਤਾ ਲੱਗੀ ਜਾਂਦਾ ਬਾਈ ਆ ਕਿੰਨਾ ਕੁ ਪੱਠੇ ਵੱਢਦੇ, ਉਹਦੇ ਹਾਲ ਦੇਖ ਲਓ ਪੱਠੇ ਵੱਢਦੇ ਦੇ ਵਿਚਾਰੇ ਦੇ। ਆ ਜਾ, ਖੁਸ਼ ਹੋ ਜਾ ਹੁਣ। ਹੈਂ ਆ ਐਡਾ ਘਰ ਪਾਇਆ। ਕਿੰਨੀ ਪੈਲੀ ਆ ਬਾਈ ਤੁਹਾਡੇ?
14-15 ਕਿੱਲੇ।
ਆ ਵੇਖ ਲਓ ਯਾਰ, 15 ਕਿੱਲੇ ਪੈਲੀ ਦੇ ਹੋ ਗਏ ਬਾਈ। ਜੇ ਆਪਾਂ ਇੱਕ ਬੰਦਾ ਨਹੀਂ ਨਾ ਸੀਰੀ ਰੱਖ ਸਕਦੇ।
ਇਹ ਤਾਂ ਪਾਣੀ ਪਾਇਆ ਗਲਾਸਾਂ 'ਚ।
ਟਰੈਕਟਰ ਟਰਾਲੀਆਂ ਘਰੇ ਖੜੇ ਆ, ਤੁਸੀਂ ਦੇਖ ਲਓ ਬਾਈ, ਭੈਣਾਂ ਨੂੰ ਨਾ ਲਿਓ ਵਿੱਚ, ਠੀਕ ਆ? ਆ ਕੋਈ ਫਾਇਦਾ ਨਹੀਂ ਬਾਈ ਆਪਣੇ ਟਰੈਕਟਰ ਟਰਾਲੀ, ਨਾ ਨਾ ਰਹਿਣ ਤੋਂ, ਪਾਣੀ ਤਾਂ ਅਸੀਂ ਪੀ ਕੇ ਆਏ ਆ
ਪੀਣਾ ਬਈ ਪਾਣੀ?
ਨਾ। ਆ ਕੋਈ ਫਾਇਦਾ ਨਹੀਂ ਬਾਈ ਆਪਣੇ ਟਰੈਕਟਰ ਟਰਾਲੀਆਂ ਗੱਡੀਆਂ ਘਰੇ ਖੜਾਉਣ ਦਾ, ਕੱਲਾ ਬੰਦਾ ਉੱਥੇ ਪੱਠੇ ਵੱਢੀ ਜਾਂਦਾ ਯਾਰ ਬਾਈ। ਬਾਪੂ ਜੀ ਆਪਣੇ ਘਰ ਆ?
ਹਾਂਜੀ,
ਕਿੱਥੋਂ ਬੰਦਾ ਲਿਆਂਦਾ ਇਹ?
ਇਹ ਆਪਣੇ ਆਪ ਹੀ ਆਇਆ ਜੀ।
ਨਹੀਂ ਜੀ ਆਪਣੇ ਆਪ ਨਹੀਂ ਆਇਆ। ਸੱਚ ਦੇਖੋ, ਦੇਖੋ ਅਸੀਂ ਤੁਹਾਡੇ ਸਾਡਾ ਤੁਹਾਡੇ
ਨਹੀਂ, ਕਿਤੇ ਨੀ ਚੁੱਕ ਕੇ ਨਹੀਂ ਕਿਤੇ ਲਿਆਂਦਾ, ਆਪਣੇ ਆਪ ਹੀ। ਭੁੱਖ ਦਾ ਮਰਿਆ ਪਿਆ ਸੀ ਤਾਂ ਜਮਾ, ਹੁਣ ਮੜੀ ਜਾਨ ਪਈ ਇਹਦੇ ਚ।
ਤੁਸੀਂ ਤਾਂ ਸਰੀਰ ਬਣਾਤਾ ਪੂਰਾ।
ਹਾਂ, ਸਰੀਰ ਇਹਨੂੰ ਪੂਰੀ ਰਾਸ਼ਨ, ਰੋਟੀ ਪਾਣੀ ਆਪ ਦਾ ਜਿਸ ਤਰ੍ਹਾਂ ਦਾ।
ਤੇ ਜੇ ਆਪਾਂ ਨਾ ਲਿਆਉਂਦੇ ਇਹਨੇ ਮਰ ਜਾਣਾ ਸੀ ਬਾਪੂ ਭੁੱਖਾ ਨਾ।
ਹਾਂ, ਤੇ ਡਿੱਗ ਪੈਣਾ ਸੀ।
ਪੁਲਿਸ ਨੂੰ ਇਤਲਾਹ ਕੀਤਾ ਹੈ?
ਬਾਈ ਮੈਂ ਉਹੀ ਕਹਿ ਰਿਹਾ ਨਾ,
ਨਾ ਇਹਨੂੰ ਕਦੇ ਐਡਰੈਸ ਦਾ ਪਤਾ ਸੀ, ਚੌਂਕੀ ਵੀ ਲਿਖ ਕੇ ਦਿੱਤਾ, ਪੰਚਾਇਤ ਸਾਰੀ ਨੂੰ ਵੀ ਲਿਖ ਕੇ ਦਿੱਤਾ।
ਹਾਂ ਸਾਰਾ ਦੱਸੀ ਜਾਂਦਾ ਬਾਈ। ਇਹਦਾ 2 ਦਿਨਾਂ 'ਚ ਪਰਿਵਾਰ ਨਾ ਲੱਭਿਆ ਨਾ ਬਾਪੂ, ਆਪਾਂ ਕੋਸ਼ਿਸ਼ ਨਹੀਂ ਕੀਤੀ।
ਹਾਂ।
ਆ ਦੁਪਹਿਰ ਹੋਈ, ਆਪਣੇ ਚੱਟੇ ਪਾਏ ਵੇ ਆ ਤੇ ਇਹਦਾ ਵਿਚਾਰਾ ਉੱਥੇ ਚਰੀ ਵੱਢੀ ਜਾਂਦਾ ਦੁਪਹਿਰੇ। ਸਾਡੇ ਕੋਲੇ ਨਾ ਬਾਈ ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਆਇਆਂ ਨੂੰ ਇੱਥੇ? ਇਹਨੂੰ ਲੋਕਡਾਊਨ 'ਚ ਤਾਂ ਤੁਹਾਡਾ ਭਰਾ ਮੰਨਿਆ, ਲੋਕਡਾਊਨ 'ਚ
ਹਾਂਜੀ।
ਉਹ ਕਹਿੰਦੇ ਲੋਕਡਾਊਨ 'ਚ ਤੇ ਅੰਗੂਠੇ ਤੇ ਸੱਟ ਵੱਜੀ ਸੀ।
ਆ ਸੱਟ ਨਹੀਂ ਵੱਜੀ ਗੁੱਠੇ ਤੇ? ਆ ਵੀਡੀਓ ਦੇ ਵਿੱਚ ਆ।
6 ਸਾਲ ਹੋ ਗਏ, ਉਹ ਬਾਈ ਦਾ ਕਹਿੰਦਾ 6 ਸਾਲ ਹੋ ਗਏ।
ਘੱਟੋ ਘੱਟ ਬਾਈ 10 ਸਾਲ ਹੋ ਗਏ ਇਹਨੂੰ ਆਏ ਨੂੰ। ਸਾਨੂੰ ਸਾਰਾ ਬਾਪੂ ਜੀ ਦੇਖੋ ਬਾਈ, ਸਾਡਾ ਤੁਹਾਡੇ ਨਾਲ ਨਹੀਂ ਕੋਈ ਵੈਰ, ਸਾਡਾ ਇਹਦੇ ਨਾਲ ਪਿਆਰ ਆ।
ਨਹੀਂ ਨਹੀਂ ਜੀ, ਐਵੇਂ ਠੀਕ ਆ।
ਪਤਾ ਨਹੀਂ ਤੁਹਾਡੇ ਧੀਆਂ ਪੁੱਤ ਵੀ 15 ਕਿੱਲੇ ਬਾਈ ਪੈਲੀ ਤੁਹਾਡੇ ਕੋਲੇ, 15 ਕਿੱਲੇ ਪੈਲੀ ਦੇ ਹੁੰਦੇ ਆਪਾਂ ਇੱਕ 10,000 ਤੇ ਬੰਦਾ ਨਹੀਂ ਰੱਖ ਸਕਦੇ ਤਾਂ ਕੀ ਕਰ ਲਾਂਗੇ ਯਾਰ। ਕੱਲਾ ਉੱਥੇ ਆ ਜਿਹੜੀ ਤੁਹਾਡੇ ਪੱਠਿਆਂ ਦੇ ਰੇਹੜੀਆਂ ਲਿਆਉਂਦੀਆਂ ਦੀ ਮੇਰੇ ਕੋਲੇ ਵੀਡੀਓ ਆਈਆਂ, ਅੱਗੇ ਕੋਈ ਚੀਜ਼ ਵੀ ਨਹੀਂ ਜੋੜੀ, ਰੇਹੜੀਆਂ ਦੇ ਪੱਠੇ ਲਿਆਉਂਦਾ।
ਰੇੜ ਕੇ ਲਈ ਆਉਂਦਾ ਪੱਠੇ ਲੱਦ ਕੇ।
ਪੱਠੇ ਦਾ ਫਿਰ ਇੰਨਾ ਕੁ ਪੱਠਾ ਦਿੱਤਾ ਤਾਂ ਪਾਉਂਦਾ ਹੀ, ਐਵੇਂ ਆਖੀ ਜੇ ਵੀ ਕੁਝ ਨਹੀਂ ਕਰਦਾ, ਪੱਠਾ ਦਿੱਤਾ ਪਾਉਂਦਾ।
ਪਰ ਬਾਪੂ ਜੀ ਕਾਹਤੋਂ ਕਰਾਉਣਾ ਤੁਸੀਂ? ਇਹ ਕੌਣ ਆਪਣਾ ਛੱਡ ਕੇ ਗਿਆ ਬਈ?
ਸਾਡੇ ਵਾਸਤੇ ਦੱਸਣਾ ਸੀ। ਸਾਰੇ ਪੰਚਾਇਤ ਨੂੰ ਵੀ ਦੱਸਿਆ ਵੀ ਜਿੱਥੋਂ ਦਾ ਹੈਗਾ ਇਹ ਚਲਾ ਜੀ।
ਪੰਚਾਇਤ ਨੂੰ ਨਹੀਂ ਬਾਪੂ, ਤੁਹਾਨੂੰ ਨਾ ਬੰਦੇ ਵੀ ਆਂਢ ਗੁਆਂਢੀ ਕਹਿੰਦੇ ਰਹੇ ਆ।
ਤਾਂ ਇਹੀ ਬਸ ਸੀਗਾ।
ਚੌਂਕੀ ਕਿੱਥੇ ਦੱਸਿਆ?
ਚੌਂਕੀ
ਦੋ ਲਿਖ ਲਿਖਾ ਕੋਈ।
ਉੱਥੇ ਐਮਸੀ ਕੋਲੇ ਪਿਆ ਜੀ।
ਹਾਂਜੀ।
ਐਮਸੀ ਕੋਲੇ ਪਿਆ, ਸਾਰਾ ਕੁਝ ਲਿਖਾ ਕੇ ਦਿੱਤਾ ਜੀ ਇਹਦਾ।
ਕੀ ਦਿੱਤਾ?
ਇਹ ਪਤਾ ਨਹੀਂ।
ਐਮਸੀ ਕੋਲੇ ਬਈ ਚਲੇ ਗਏ। ਅੱਜ ਹਰ ਇੱਕ ਬੰਦੇ ਨੂੰ ਪਤਾ ਕਿ ਸੰਸਥਾਵਾਂ ਚੱਲਦੀਆਂ।
ਹਾਂਜੀ।
ਤੇ ਤੁਸੀਂ ਛੱਡ ਆਉਂਦੇ।
ਆਪਾਂ ਨੂੰ ਉਹੋ ਜਿਹੀ ਗੱਲ ਹੁੰਦੀ ਤੇ ਉਹਦੇ ਬਾਹਰ ਕੱਢ
ਤੁਹਾਨੂੰ ਬਾਈ, ਦੇਖੋ।
ਐਡਰੈਸ ਦਾ ਕੋਈ ਪਤਾ ਹੋਵੇ ਨਾ ਵੀ
ਬਾਪੂ ਜੀ, ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕਹਿ ਦਿਓ ਕਿ ਤੁਹਾਨੂੰ ਆਂਢ ਗੁਆਂਢ ਚੋਂ ਅੱਜ ਤੱਕ ਪਿੰਡ ਦੇ ਕਿਸੇ ਬੰਦੇ ਨੇ ਨਹੀਂ ਕਿਹਾ ਯਾਰ ਇਹਨੂੰ ਛੱਡ ਆਓ। ਚੱਕਰ ਕੀ ਆ, ਫ੍ਰੀ ਚ ਬੰਦਾ ਮਿਲਿਆ, ਕੋਈ ਨਹੀਂ ਛੱਡਦਾ। ਆ ਤੁਸੀਂ ਹੋਰ ਦੱਸ ਦਿਓ ਬਾਈ, ਮਾਝੇ ਗੁਰੂਆਂ ਪੀਰਾਂ ਦੀ ਧਰਤੀ ਸੀ ਬਾਪੂ, ਪਰ ਆਪਣੇ ਆਹ ਲੋਕਾਂ ਨੇ ਨਾ ਤੁਸੀਂ ਮਾਝਾ ਬਦਨਾਮ ਕਰਤਾ। ਆ ਹੋਰ ਕਿਸੇ ਦੇ ਆਂਢ ਗੁਆਂਢ ਤੁਸੀਂ ਦੇਖ ਲਓ, ਕੋਈ ਬੰਦਾ ਕਿਸੇ ਦੇ ਰੱਖਿਆ ਹੋਵੇ। ਆ ਟਰੈਕਟਰ ਟਰਾਲੀਆਂ ਆਪਣੇ ਘਰੇ ਖੜੇ ਆ, ਤੁਹਾਡਾ ਪੋਤੇ ਬਾਹਰ ਆ ਨਾ, ਕੈਨੇਡਾ ਗਏ ਆ ਨਾ। ਰੱਬ ਨਾ ਕਰੇ ਸਾਡੇ ਪੁੱਤ ਨੂੰ ਬਾਈ 2 ਮਹੀਨੇ ਵੀ ਤਨਖਾਹ ਨਾ ਨਾ ਮਿਲੇ ਤਾਂ ਆਪਣੀ ਭਾਰੀ ਬਣ ਜਾਂਦੀ ਆ। ਰੱਬ ਨਾ ਕਰੇ ਕੋਈ ਸਾਡੇ ਬੱਚਿਆਂ ਨੂੰ ਬਾਈ ਉੱਥੇ ਫੜ ਲਵੇ ਯਾਰ, ਕੋਈ ਗੋਰਾ ਹੀ ਫੜ ਲਵੇ।
ਜੀ ਦੱਸੇ ਨਾ ਵੀ ਮੇਰਾ ਇੱਥੇ ਟਿਕਾਣਾ, ਫੇਰ ਹੀ ਕਿਤੇ ਬੰਦਾ ਛੱਡ ਕੇ
ਦੱਸਦਾ ਬਾਪੂ ਜੀ। ਕਿਹੜਾ ਪਿੰਡ ਆ ਤੇਰਾ? ਨਾਂ ਕੀ ਤੇਰਾ ਬਾਪੂ ਨੂੰ ਨਾਂ ਦੱਸ। ਹੈਂ?
ਬਿਹਾਰ।
ਨਾਂ ਕੀ ਆ ਤੇਰਾ?
ਨਾ।
ਨਾਮ, ਨਾਮ।
अमरेश।
अमरेश। माता का क्या नाम है?
माता का नाम है रीता।
क्या?
रीता।
ਰੀਤਾ। ਡੈਡੀ का क्या नाम है?
रामलाल।
ਰਾਮਲਾਲ। ਕਿੰਨੇ ਭੈਣ ਭਰਾ ਤੁਸੀਂ?
और
भाई बहन कितने हो?
दो भाई रहे तो एक लुधियाना से गायब है, मिला नहीं ना।
मिला नहीं?
हाँ।
तो तू यहाँ कैसे आया है? ਤੁਹਾਡਾ ਰਿਸ਼ਤੇਦਾਰ ਆ ਨਾ?
ਹੈਂ?
ਰਿਸ਼ਤੇਦਾਰ ਤੁਹਾਡਾ ਮਾਸੜ ਕੇ ਕੌਣ ਆ, ਉਹ ਛੱਡ ਕੇ ਗਿਆ?
ਨਹੀਂ।
ਜੇ ਨਹੀਂ ਛੱਡ ਕੇ ਗਿਆ।
ਕੋਈ ਵੀ ਛੱਡ ਕੇ
यहाँ कैसे आया है?
लखनऊ वाला लावा ना।
ਆਪਦਾ ਉੱਧਰ ਦਾ ਲਖਨਊ ਕੱਲਾ ਦੱਸਦਾ ਵਾ, ਮੈਂ ਕੁਝ ਵੀ ਦੱਸਦਾ।
फिरोजपुर में पकड़ ली उधर।
फिरोजपुर में पकड़ लिया?
हाँ।
किसने पकड़ लिया?
वो कहते एक सरदार हरामी है ना वहाँ।
ਹਾਂ।
वो रात में हथकड़ी लगा के बांध देत रहा है।
ਬੰਨ੍ਹਦਾ ਸੀਗਾ, ਇਹ ਵੀ ਸਾਨੂੰ ਦੱਸਿਆ ਸੀ ਬਾਈ। ਰਾਤ ਨੂੰ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਸੀਗਾ, ਉਹ ਫੜਦਾ ਸੀਗਾ, ਉਹ ਤੁਹਾਡੇ ਕੋਲੇ ਛੱਡ ਕੇ ਸੰਗਲਾਂ ਨਾਲ ਇਹਨੂੰ ਬੰਨ੍ਹ ਦਿੰਦਾ ਸੀ। ਔਰ ਇਹਨੂੰ ਘੱਟੋ ਘੱਟ 8-10 ਸਾਲ ਇੱਥੇ ਆਏ ਨੂੰ ਹੋ ਗਏ। ਕੋਈ ਇਹਨੂੰ ਤਨਖਾਹ ਦਿੱਤੀ ਹੋਵੇ ਬਈ? ਇਹ ਲੱਗਦਾ ਬੰਦਾ ਮੈਂਟਲੀ ਆ। ਚਲੋ ਤੁਸੀਂ ਤਾਂ ਇਹਨਾਂ ਦੇ ਹਨਾ ਸੱਜਣ ਹੋ, ਆਪਾਂ ਨਹੀਂ ਕਹਿ ਸਕਦੇ, ਪਰ ਅੰਦਰੋਂ ਤਾਂ ਆਪਣੇ ਆਵਾਜ਼ ਆਉਂਦੀ ਹੈ ਨਾ ਕਿ ਬੰਦੇ ਨਾਲ ਕਿੰਨਾ ਧੱਕਾ ਹੋਇਆ ਉਹ ਵਿਚਾਰੇ ਨਾਲ। ਸਾਡਾ ਧੀ ਪੁੱਤ
ਪਹਿਲਾਂ ਤਾਂ ਹੈਗਾ ਸੀ ਇਹ, ਵੇਖੋ ਜੀ, ਚਿਲਮਾਂ ਚੁਲਮਾਂ ਵੀ ਪੀਂਦਾ ਸੀਗਾ। ਹੋਰ ਵੀ ਜਿਹੜਾ ਕੋਈ ਸਮਾਨ ਇਹਨੂੰ ਮਿਲ ਜਾਂਦਾ ਸੀ ਨਾ, ਖਾ ਲੈਂਦਾ ਸੀ। ਮੁੜ ਕੇ ਇਹਦੇ ਤੇ ਕੰਟਰੋਲ ਕੀਤਾ। ਹੁਣ ਜਰਦਾ ਕੱਲਾ ਲਾਉਂਦਾ ਇਹ, ਨਾ ਕੋਈ ਚਿਲਮ ਇਹਨੂੰ ਪੀਣ ਦੇਈਦੀ, ਕੋਈ ਚੀਜ਼ ਨਹੀਂ ਪੀਂਦਾ। ਹੁਣ ਇਹਨੂੰ ਥੋੜਾ ਜਿਹਾ ਫਰਕ ਪਤਾ ਲੱਗਾ, ਨਹੀਂ ਤੇ ਅੱਗੇ ਇਹਨੂੰ ਜਮਾਂ ਨਹੀਂ ਪਤਾ ਲੱਗਦਾ। ਦਿਹਾੜੀ 'ਚ ਦੋ ਦੋ ਤਿੰਨ ਤਿੰਨ ਦੌਰੇ ਵੀ ਪੈ ਜਾਂਦੇ ਸੀ, ਦੌਰੇ ਵਾਲੀ ਗੋਲੀ ਵੀ ਲਿਆ ਕੇ।
ਦੌਰੇ ਦੇ ਵਿੱਚ ਵੀ ਨਾ ਬਈ ਇਹ ਕੰਮ ਕਰਦਾ ਰਿਹਾ। ਤੁਸੀਂ ਤਾਂ ਨਹੀਂ ਮੈਨੂੰ ਦੱਸੀ ਪੈਰ ਤੇ ਸੱਟ ਵੱਜੀ ਇਹਦੇ?
ਪੈ ਜਾਂਦੇ, ਦੌਰੇ ਵਾਲੀ ਦਵਾਈ ਇਹਨੂੰ ਗੋਲੀਆਂ ਲਿਆ ਕੇ ਦਿੰਦੇ ਸੀਗੇ। ਦੂਜੀ ਦਵਾਈ ਉਹਨੂੰ ਅਸੀਂ ਡਾਕਟਰ ਕੋਲੇ ਵੀ ਗਏ, ਸਰਕਾਰੀ ਕੋਲੇ, ਉਹ ਕਹਿੰਦਾ ਵੀ ਦਵਾਈ ਇਹਦੀ ਐਂ ਚਾਲੂ ਨਹੀਂ ਹੋ ਸਕਦੀ, ਇਹਦਾ ਆਧਾਰ ਕਾਰਡ ਵਗੈਰਾ ਕੋਈ ਇਹਦਾ ਪ੍ਰੂਫ।
ਤੁਸੀਂ ਕਾਹਤੋਂ ਲਿਆਂਦਾ ਇਹਨੂੰ? ਤੁਸੀਂ ਕਾਹਤੋਂ ਲਿਆਂਦਾ?
ਦਵਾਈ ਇਹਦੀ ਚਾਲੂ
ਨਹੀਂ, ਤੁਸੀਂ ਆਪਣੇ ਕੋਲੇ ਆਪਣੇ ਤੁਸੀਂ ਬਾਪੂ ਕਾਹਤੋਂ ਲੈ ਕੇ ਆਂਦਾ ਇਹਨੂੰ?
ਹੋ ਵੀ ਸਕੇ ਕੋਈ ਭਲਾ ਹੋ ਜਾਏ ਇਹਦਾ ਵਿਚਾਰੇ ਦਾ।
ਇਹ ਆਪੇ ਹੀ ਆ ਗਿਆ ਸੀ, ਇਹਨੂੰ ਕਿੱਥੋਂ ਆਪੇ ਆ ਗਿਆ ਸੀ, ਇਹਨੂੰ ਕਿੱਥੋਂ ਲਿਆਉਣਾ ਸੀ?
ਆਪੇ ਕਿੱਥੇ ਆ ਗਿਆ? ਇੱਥੇ ਇੰਨੇ ਘਰ ਆ ਬਾਪੂ ਜੀ, ਹੋਰ ਦੇ ਨਹੀਂ ਚਲੇ ਗਿਆ? ਆਪੇ ਆਇਆ यहाँ पे? खुद आया है? यहाँ कैसे ਆਇਆ? ਤੂੰ ਡਰਨਾ ਨਹੀਂ ਹੁਣ, ਠੀਕ ਆ?
ਆ ਜਿਹੜਾ ਦੱਸਿਆ ਤੂੰ।
ਤੂੰ ਡਰਨਾ ਨਹੀਂ ਬਿਲਕੁਲ ਵੀ।
ਕਿੱਦਾਂ ਆਇਆ ਇੱਥੇ, कैसे आया यहाँ पे?
वो फिरोजपुर वाला छोड़ गया है।
ਲੈ ਬਈ। ਉਹ ਫਿਰੋਜ਼ਪੁਰ ਵਾਲਾ ਬੰਦਾ ਨਾ, ਹੁਣ ਸਾਨੂੰ ਨਹੀਂ ਪਤਾ ਤੁਹਾਡਾ ਹੈ, ਉਹ ਰਿਸ਼ਤੇਦਾਰ ਹੀ ਆ ਜਿਹੜਾ ਛੱਡ ਕੇ ਗਿਆ। ਸਾਨੂੰ ਕਿਹਨੇ ਦੱਸਤਾ ਇਹਦੇ ਪੈਰ ਤੇ ਬਈ ਸੱਟ ਵੱਜੀ ਸੀ, ਸੱਟ ਦੇ ਵਿੱਚ ਵੀ ਵਿਚਾਰੇ ਦੇ ਇਹਨੂੰ ਕੁੱਟ ਵੀ ਪੈਂਦੀ ਰਹੀ ਆ।
ਨਹੀਂ, ਨਹੀਂ, ਹੈਂ?
ਹੈਂ?
ਮੰਜੀ ਤੇ ਰਿਹਾ, ਮੰਜੀ ਤੋਂ ਇਹਨੂੰ ਥੱਲੇ ਨਹੀਂ ਉਤਰਨ ਦਿੱਤਾ, ਟੱਟੀ ਪਿਸ਼ਾਬ ਇਹਦਾ ਫੜ ਕੇ ਕਰਾਉਂਦੇ ਰਹੇ ਵੀ ਕਦੇ ਡਾਕਟਰ ਕਹਿੰਦੇ
ਉਹ ਤਾਂ ਬਈ ਬਹੁਤ ਤੁਸੀਂ ਬਾਈ, ਤੁਸੀਂ ਦੇਖੋ ਬਹੁਤ ਸੇਵਾ ਕੀਤੀ, ਅਸੀਂ ਧੰਨਵਾਦ ਆ ਜਿਹੜੀ ਤੁਹਾਡੀ ਸੇਵਾ ਕੀਤੀ। ਪ੍ਰਮਾਤਮਾ ਇਦਾਂ ਦੀ ਸੇਵਾ ਕਿਸੇ ਹੋਰ ਦੇ ਪੁੱਤ ਨੂੰ ਨਾ ਦੇਵੇ। ਆ ਸਾਹਮਣੇ ਦਿਸ ਰਹੀ ਆ ਕਿ ਆਪਾਂ ਤਾਂ ਘਰੇ ਬੈਠੇ ਆ, ਠੀਕ ਆ, ਉਹ ਵਿਚਾਰਾ ਰੱਬ ਹੀ ਇਹ ਕਰਨੀ ਇੱਥੇ ਹੀ ਆ। ਆਪਣੇ ਧੀਆਂ ਪੁੱਤ ਬਾਹਰ ਜਾ ਕੇ ਵੀ 15-15 ਕਿੱਲੇ ਆਪਣੇ ਕੋਲੇ ਪੈਲੀ ਆ ਯਾਰ, ਫੇਰ ਵੀ ਨਹੀਂ ਆਪਾਂ ਨੂੰ ਰੱਜ ਆ ਰਿਹਾ। ਕੀ ਕਰਾਂਗੇ ਆਪਾਂ ਅੱਗੇ? ਹੋਰ ਪ੍ਰਮਾਤਮਾ ਤੋਂ, ਵਾਹਿਗੁਰੂ ਤੋਂ ਕੀ ਚਾਹੁੰਦੇ ਆ? ਇੰਨਾ ਸੋਹਣਾ ਰੱਬ ਨੇ ਘਰ ਦਿੱਤਾ, ਟਰੈਕਟਰ ਦੋ ਦੋ ਟਰੈਕਟਰ ਘਰੇ ਖੜੇ ਆ, ਔਰ ਇੰਨਾ ਪੈਸਾ ਕਮਾਉਣ ਤੋਂ ਬਾਅਦ ਵੀ ਬਾਪੂ।
ਅਸੀਂ ਸਾਰਿਆਂ ਨੂੰ ਦੱਸਿਆ ਵੀ ਇਹਨੂੰ ਜਿੱਥੋਂ ਤੱਕ ਐਡਰੈਸ ਇਹਦਾ ਛੱਡ ਅੱਗੇ।
ਨਹੀਂ ਦੱਸਿਆ ਬਾਪੂ ਜੀ।
ਕਿਸੇ ਇਹਨੇ ਸਾਨੂੰ ਪੂਰਾ
ਆ ਤੁਹਾਡੇ ਸਾਹਮਣੇ ਬਾਪੂ ਐਡਰੈਸ ਦੱਸੀ ਜਾਂਦਾ।
ਫਿਰ ਇਹਨੂੰ ਕੋਈ ਪੰਚਾਇਤ ਚ ਕੋਈ ਫਿਰ ਅਸੀਂ ਲਿਖ ਕੇ ਵੀ ਦਿੱਤਾ।
ਆ ਤੁਹਾਡੇ
ਐਮਸੀ ਕੋਲੇ ਪਿਆ ਸਾਰਾ ਕੁਝ ਹੀ।
ਤੁਸੀਂ ਐਮਸੀ ਕੋਲੇ ਬਾਪੂ ਜਾਣ ਦੀ ਲੋੜ ਹੀ ਨਹੀਂ। ਤੁਹਾਨੂੰ ਪਤਾ ਇੱਥੇ ਕਿੰਨੀਆਂ ਸੰਸਥਾਵਾਂ। ਆਪਣਾ ਦੌਲਤਪੁਰੇ ਆ ਜੀ ashram daulatpur ik umeed। ਹਾਂਜੀ, ਹਾਂਜੀ, ਹਾਂਜੀ।
ਬਾਕੀ ਗਾਂਹ ਸਾਨੂੰ ਕੋਈ ਸਬੂਤ ਮਿਲਦਾ ਤੇ ਅਸੀਂ ਕੋਈ ਖਰਚਾ
ਇਹ ਹੈ ਬਾਈ, ਦੇਖੋ, ਇਹ ਜਿਹੜੀ ਮਾਝੇ ਦੀ ਧਰਤੀ ਸੀ ਨਾ, ਇਹ ਗੁਰੂਆਂ ਪੀਰਾਂ ਦੀ ਕਿੰਨੀ ਮਸ਼ਹੂਰ ਧਰਤੀ ਸੀ। ਅੱਜ ਵੀ ਜਦੋਂ ਕੋਈ ਕਹਿੰਦਾ ਨਾ ਯਾਰ ਬੰਦੇ ਕਿੱਧਰ ਆ, ਹੁਣ ਤੁਸੀਂ ਇੱਧਰ ਮਾਹਲੇ ਪਿੰਡ ਨੇੜੇ ਤੇੜੇ ਗੇੜਾ ਮਾਰ ਲਿਓ, ਕਿਤੇ ਨਹੀਂ ਬੰਦਾ ਮਿਲਣਾ। ਇਹ ਇਹਨਾਂ ਲੋਕਾਂ ਕਰਕੇ ਲੋਕਾਂ ਹੁਣ ਬਦਨਾਮ ਹੋ ਗਏ। ਜਿਹੜਾ ਨਾਂ ਲੈਂਦਾ ਯਾਰ ਇਹ ਬੰਦੇ ਮਾਝੇ 'ਚ ਬਹੁਤ ਆ। ਔਰ ਇੱਕ ਬੰਦੇ ਕਰਕੇ ਸਾਰਾ ਏਰੀਆ ਤਾਂ ਨਹੀਂ ਬਦਨਾਮ ਹੁੰਦਾ, ਪਰ ਕਰਤਾ ਇਹਨਾਂ। ਹੁਣ ਹਰ ਇੱਕ ਬੰਦੇ ਨੂੰ ਪਤਾ ਬਈ, ਤੁਹਾਨੂੰ ਵੀ ਪਤਾ ਸੰਸਥਾਵਾਂ ਚੱਲਦੀਆਂ ਨਾ, ਕਿ ਜਿੱਥੇ ਬੰਦਾ, ਇਹਨਾਂ ਨੂੰ ਕਿਹੜਾ ਨਹੀਂ ਪਤਾ ਹੋਣਾ। ਅੱਜ ਦੇ ਟਾਈਮ 'ਚ ਬਾਪੂ ਜੀ 15,000 'ਚ ਵੀ ਬੰਦਾ ਨਹੀਂ ਮਿਲਦਾ। ਹੁਣ ਬਾਪੂ ਕੀ ਇਹਨੂੰ ਦਿੰਨੇ ਖਰਚਾ ਪਾਣੀ ਕੋਈ, ਇਹਨੂੰ ਪਹੁੰਚਾਈਏ ਫਿਰ ਘਰੇ ਜੇ ਕਿੰਨੇ ਟਾਈਮ ਤੋਂ? ਸਹੀ ਸਹੀ ਦੱਸ ਦਿਓ ਬਾਪੂ।
ਅਸੀਂ ਤਾਂ ਤੁਹਾਨੂੰ ਸਾਲ ਹੋ ਗਿਆ।
ਦੇਖੋ, ਸੱਚ ਤੁਹਾਨੂੰ ਵੀ ਪਤਾ।
ਸਾਲ ਹੋ ਗਿਆ ਇਹਨੂੰ ਆਏ ਨੂੰ, ਤੇ ਅਸੀਂ ਜਿੰਨਾ ਜ਼ੋਰ ਲਾਇਆ ਵੀ ਇਹਦੇ ਘੱਲਣ ਮਾਰੇ।
ਬਾਈ ਇਹਦਾ ਹੁਣ ਘਰ ਲੱਭਾਂਗੇ। ਜੇ ਤਾਂ ਮੰਨ ਲਓ ਇਹਦਾ ਪਰਿਵਾਰ ਹੁਣ ਐਡਰੈਸ ਹੀ ਆਪਦਾ ਦੱਸ ਰਿਹਾ ਬਾਈ, ਇਹ ਤਾਂ ਹੈ ਨਹੀਂਗਾ ਕਿ ਇਹ ਬੰਦਾ ਮੈਂਟਲੀ ਆ। ਜਿਹਨੂੰ ਪਤਾ ਮੈਨੂੰ ਹੱਥ ਫੜ ਕੇ ਰੱਖਦਾ ਸੀਗਾ, ਮਾਂ ਦਾ ਨਾਂ ਦੱਸ ਰਿਹਾ, ਪਿਓ ਦਾ ਨਾਂ ਦੱਸ ਰਿਹਾ, ਆਪਾਂ ਕਿਵੇਂ ਕਹਿ ਸਕਦੇ ਹਾਂ ਯਾਰ ਇਹਨੇ ਦੱਸਿਆ ਹੀ ਨਹੀਂ? ਆਪਾਂ ਕੋਸ਼ਿਸ਼ ਹੀ ਨਹੀਂ ਕੀਤੀ ਪੁੱਛਣ ਦੀ, ਪੁੱਛਿਆ ਵੀ ਹੋਊਗਾ ਫੇਰ ਫੜੀ ਰੱਖਿਆ। ਹੁਣ ਇਹਦਾ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਾਂਗੇ ਬਾਈ, ਇਦਾਂ ਦੇ ਹੋਰ ਵੀ ਬੰਦੇ ਆਪਣੇ ਕੋਲੇ ਬਹੁਤ ਆ ਉੱਥੇ।
ਬਹੁਤ ਲੱਭ ਜਾਂਦੇ ਆ।
ਹਾਂਜੀ, ਔਰ ਇਹਦਾ ਪਰਿਵਾਰ ਲੱਭਾਂਗੇ, ਜੇ ਤਾਂ ਪਰਿਵਾਰ ਲੱਭ ਗਿਆ, ਇਹਦਾ ਲੱਭ ਜਾਣਾ ਬਾਈ ਇੱਕ ਦਿਨ 'ਚ। ਜੇ ਨਾ ਲੱਭਿਆ ਫਿਰ ਉੱਥੇ ਆਪਣੇ ਕੋਲੇ ਰਹੀ ਜਾਊਗਾ। ਔਰ ਬਾਪੂ ਜੀ, ਤੁਹਾਨੂੰ ਮੈਂ ਇੱਕ ਗੱਲ ਕਹਿਣਾ, ਤੁਸੀਂ ਮੇਰੇ ਦਾਦੇ ਦੀ ਉਮਰ ਦੇ ਹੋ, ਇਹਦੇ ਅੱਜ ਦੇ ਹਾਲਾਤ ਤੁਸੀਂ ਦੇਖ ਲਓ। ਤਾਂ ਆਪਾਂ ਜਿੰਨੇ ਇੱਥੇ ਖੜੇ ਨਾ, ਹਫ਼ਤੇ ਬਾਅਦ ਜਾਂ 2 ਦਿਨ ਬਾਅਦ ਮੇਰੇ ਕੋਲੇ ਤੁਸੀਂ ਆਇਓ। ਆਪਾਂ ਕਹਿੰਦੇ ਆ ਨਾ ਪਹਿਲਾਂ ਤੇ ਮਰਿਆ ਸੀਗਾ, ਹੁਣ ਤਾਂ ਤੁਸੀਂ ਦੇਖੋ ਕਿੱਡੇ ਡੋਲੇ ਫੜਕ ਰਹੇ ਆ ਇਹਦੇ, ਆਪਣੇ ਕੋਲ ਸੇਵਾ ਆਪਾਂ ਇੰਨੀ ਕੀਤੀ। ਮੇਰੇ ਕੋਲੇ ਹਫ਼ਤੇ ਨੂੰ ਤੁਸੀਂ ਆਇਓ, ਇਹਦੀ ਦੇਖਿਓ ਹਾਲਤ ਕਿੰਨੀ ਬਦਲੀ ਹੋਊਗੀ।
ਠੀਕ ਹੈ ਜੀ।
ਕੱਲਾ ਰੋਟੀ ਦੇ ਬਾਪੂ, ਹੁਣ ਮੈਂ ਕਹਿੰਦਾ ਮੈਨੂੰ ਕੋਈ ਵੀ ਬੰਦਾ ਆਪਣਾ ਇੱਕ ਦੇ ਦਿਓ, ਆਸ਼ਰਮ ਦੇ ਵਿੱਚ ਸਿਰਫ ਬੰਦਿਆਂ ਨੂੰ ਰੋਟੀ ਖਵਾਉਣੀ ਆ, ਨਵਾਉਣਾ ਧੋਣਾ, 20,000 ਰੁਪਈਆ ਵੀ ਮਹੀਨੇ ਦਾ ਦੇ ਦੂੰਗਾ।
ਇਹਨੂੰ ਜੀ ਇੰਨੀ ਸੁਰਤ ਨਹੀਂ, ਇਹਨੂੰ ਦਿਹਾੜੀ 'ਚ ਦੋ ਵਾਰਾਂ ਤਿੰਨ ਵਾਰਾਂ ਕਹਿ ਕੇ ਨਵਾਈ ਦਾ।
ਬਾਪੂ ਜੀ, ਆਪਾਂ ਕਿਵੇਂ ਕਹਿ ਸਕਦੇ ਹਾਂ? ਬਾਪੂ ਦੇਖ, ਝੂਠ ਨਾ ਬੋਲੋ।
ਲੀੜਾ ਨਹੀਂ ਬਦਲਦਾ ਇਹ।
ਝੂਠ ਨਾ ਬੋਲੋ ਬਾਪੂ। ਹਾਂ।
ਨਹੀਂ ਬਈ, ਲੈ ਤਾਂ ਜਾਵਾਂਗੇ ਹੁਣ, ਪਰ ਇਹਨੇ ਜਿਹੜਾ ਹੁਣ ਕੰਮ ਕੀਤਾ 10 ਸਾਲ, ਉਹ ਵਿਚਾਰਾ ਹੁਣ ਇਹਦਾ ਕੌਣ ਦਊਗਾ? ਜੇ ਤਾਂ ਇਹਦਾ ਪਰਿਵਾਰ ਲੱਭੂਗਾ, ਪਰਿਵਾਰ ਨੂੰ ਦਵਾਂਗੇ, ਪਰ ਹੁਣ ਇਹਦਾ ਇਹ ਤਾਂ ਬਈ ਇੱਕ ਲੈ ਜਾਂਗੇ। ਅਸੀਂ ਫਿਰੋਜ਼ਪੁਰ ਲੈ ਕੇ ਆਏ ਬੰਦਾ, ਇੱਕ ਛਡਾ ਕੇ ਲੈ ਗਏ, ਤੀਜੇ ਦਿਨ ਇੱਕ ਹੋਰ ਲੈ ਜਾਂਦਾ। ਹੁਣ ਅਸੀਂ ਕਾਰਵਾਈ ਬਾਪੂ ਤਾਂ ਨਹੀਂ ਕਰਦੇ, ਤੁਹਾਡੇ ਧੀਆਂ ਪੁੱਤ ਬਾਹਰ ਆ।
ਹਾਂਜੀ।
ਠੀਕ ਆ, ਬੰਧੂਆ ਮਜ਼ਦੂਰ ਦਾ ਨਾ ਤੁਸੀਂ ਵੀ ਜਾ ਕੇ ਆ ਸਰਚ YouTube ਤੇ ਕਰ ਲਿਓ, ਐਕਟ ਬਹੁਤ ਹੀ ਗੰਦਾ। ਕਿੰਨੇ ਸਾਲ ਦੀ ਇਹਦੇ 'ਚ ਸਜ਼ਾ ਵਾ, ਆਪਾਂ ਨਹੀਂ ਕਿਸੇ ਨੂੰ ਰੱਖ ਸਕਦੇ। ਔਰ ਜੇ ਉਹ ਮੰਦਬੁੱਧੀ ਹੁੰਦਾ ਫੇਰ ਵੀ ਆਪਾਂ ਉਹਦਾ ਸਾਰਾ ਕੁਝ ਦੱਸੀ ਜਾਂਦਾ ਆਪਦਾ।
ਦੱਸਾਂ ਜ਼ਿਲ੍ਹਾ ਹੀ ਦੱਸਦਾ ਜੀ ਇਹ ਆਪਦਾ, ਪਿੰਡ ਪੁੰਡ ਕੋਈ ਨਹੀਂ ਦੱਸਦਾ।
ਪਿੰਡ ਕਿਉਂ ਨਹੀਂ, ਮੈਂ ਤੁਹਾਨੂੰ ਸਾਰਾ ਹੀ ਬਾਪੂ ਇਹਦਾ ਘਰ ਲੱਭ ਦਾਂਗੇ ਪਰਸੋਂ ਤੱਕ। ਜੇ ਇਹਦਾ ਮਾਂ ਪਿਓ ਲੱਭ ਦਿੰਨੇ ਆ ਤਾਂ 10 ਸਾਲ ਦੀ ਇਹਨੂੰ ਮਿਹਨਤ ਦਊਂਗੇ?
10 ਸਾਲ ਹੋਏ ਨਹੀਂ, 10 ਸਾਲ ਤੱਕ ਕਿਵੇਂ ਦਵਾਂਗੇ ਦੱਸੋ ਤੁਸੀਂ?
ਕਿੰਨੇ ਹੋਏ ਬਾਈ, ਤੁਸੀਂ ਦੱਸ ਦਿਓ।
ਸਾਲ 2 ਸਾਲ ਹੋਏ, ਡੇਢ।
ਹੈਂ? 5 ਸਾਲ ਲੋਕਡਾਊਨ ਨੂੰ ਹੋ ਗਏ ਬਾਈ। ਇਹ ਤੁਹਾਡੇ ਕੋਲੇ ਨਾ 10 ਸਾਲ ਹੋ ਗਏ ਇਹਨੂੰ ਆਏ ਨੂੰ।
ਨਹੀਂ, 10 ਸਾਲ ਨਹੀਂ, 10 ਸਾਲ ਨਹੀਂ, 10 ਸਾਲ।
ਕਿੰਨੇ ਹੋ ਗਏ ਤੁਸੀਂ ਦੱਸ ਦਿਓ ਚਲੋ।
ਆਇਆ ਹੀ ਉਦੋਂ।
ਕਿੰਨੇ ਸਾਲ ਬਾਈ ਉਦੋਂ?
ਬੋਲ ਕੇ ਦੱਸੋ ਕਿੰਨੇ ਸਾਲ ਕਹਿੰਦੇ।
ਹੁਣ ਇਹਨਾਂ ਹੁਣ ਕਿਹੜਾ ਤਰੀਕ ਲਿਖੀ ਹੈ ਜੀ?
ਬਾਈ ਪਤਾ ਤਾਂ ਹੁੰਦਾ ਹੀ ਆ।
20 ਵਾਲੀ ਤਰੀਕ ਥੋੜ੍ਹੀ ਲਿਖਣੀ ਨੇ ਬਾਈ।
ਸਾਰਾ ਪਤਾ ਹੁੰਦਾ ਬਾਈ। ਤਨਖਾਹ ਤੇ ਬਾਈ, ਤਨਖਾਹ ਤੇ ਰੱਖਿਆ ਹੁੰਦਾ ਨਾ ਆਪਾਂ ਨੇ, ਅੱਗੇ ਪਤਾ ਨਹੀਂ ਹੋਰ ਇੱਥੇ ਦਿੰਦੇ ਹੁੰਦੇ 20,000 ਕਿਸੇ ਨੂੰ, ਤਾਂ ਮੈਂ ਕਹਿੰਦਾ ਘੰਟਾ ਵੀ ਯਾਦ ਹੋਣਾ ਸੀ ਕਿਹੜੇ ਘੰਟੇ ਤੇ ਲੱਗਾ। ਚੱਕਰ ਕੀ, ਉਹ ਫ੍ਰੀ ਜੇ ਮਿਲਿਆ। ਅੱਜ ਦੇ ਟਾਈਮ 'ਚ ਬਾਈ 20,000 'ਚ ਬੰਦਾ ਨਹੀਂ ਮਿਲਦਾ। ਅਗਲਾ ਕਹਿੰਦਾ ਐਵੇਂ ਕਿਸ ਦਾ ਗੋਹਾ ਢੋਈ ਜਾਣਾ, ਸ਼ਹਿਰ ਜਾਂਦੇ ਆ ਉੱਥੇ ਨਾਲੇ ਪੱਖੇ ਥੱਲੇ ਰਹਿ ਕੇ ਨੌਕਰੀ ਕਰਦੇ ਆ। ਕਿੱਥੇ ਆ ਤੇਰੇ ਕੱਪੜੇ? ਆਹ ਦੇਖੋ ਬਾਈ, ਲਾਹ ਯਾਰ, ਇਹਨਾਂ ਲੋਕਾਂ ਨੇ ਸ਼ਰਮ ਲਾਹ ਚੁੱਕੀ ਆ। ਸਾਨੂੰ ਸ਼ਰਮ ਆਉਂਦੀ ਆ, ਪਰ ਇਹਨਾਂ ਪਤੰਦਰਾਂ ਨੂੰ ਕੋਈ ਸ਼ਰਮ ਨਹੀਂ। ਏ ਬਾਈ, ਤੁਸੀਂ ਆਹ ਦੇਖੋ, ਲੈ ਦੇਖੋ ਕਿੰਨੀਆਂ ਵਿਚਾਰੇ ਨੂੰ ਸੇਵਾ ਹੋ ਰਹੀ ਆ। ਦੇਖੋ ਲੈ ਬੰਦੇ ਦੀਆਂ ਸ਼ਰਟ ਦੇਖ ਲਓ ਬਾਈ ਦੇ ਕੱਪੜੇ। डरना नहीं है। डर लग रहा है? क्या डर लगता है कि मारेंगे? हैं? हाँ, हैं? यार, तुझे लेकर जाना है, तू भाई है मेरा, हाथ मिला। ਤੈਨੂੰ लेकर जाना है साथ में, अब नहीं जहाँ रहना। बहुत यहाँ जिंदगी खराब कर ली, ठीक है, और जिंदगी तेरी जहाँ नहीं हम खराब होने देंगे। ਬਹੁਤ ਇਹਨਾਂ ਦਾ ਗੋਹਾ ਸੱਟ ਲਿਆ, ਪੱਠੇ ਵੱਢ ਲਏ ਇਹਨਾਂ ਦੇ। ਹੁਣ ਤੈਨੂੰ ਲੈ ਕੇ ਜਾਣਾ ਘਰ, ਮਾਂ ਕੋਲ ਜਾਣਾ, ਮਾਂ ਕੋਲ। माँ के दिल करता है माँ के पास जाने का?
हाँ, माँ याद करत ही है।
हैं?
माँ तो याद करत ही है।
आती है माँ याद? कितना याद आता है माँ का?
माँ का तो बहुत याद आता।
सबसे ज़्यादा किसको याद करता है?
पैसा नहीं रहा, नहीं निकल गए वो तब से।
हैं?
पैसा नहीं ना रहा, नहीं निकल गए वो तब से।
सबसे ज़्यादा किसको याद करता है?
माता का याद है।
माता को सबसे ज़्यादा?
हाँ।
तो गया क्यों नहीं माँ के पास?
माँ के पास वो फंस गए रहे फिरोजपुर में ना, वो।
वहाँ फंस गया?
हाँ।
जहाँ पे भी फंसा ही था?
हाँ, लुधियाना।
तो तू भागा क्यों नहीं? भाग जाता यहाँ से।
ऐसे हम कहा पकड़ ले हैं,
कहीं पहले भागा था?
नहीं।
कभी भागने की कोशिश की है?
नहीं, कोशिश नहीं।
कभी नहीं की? क्यों नहीं की?
वो घर वाले घर के निकाले ना बाहर ना।
बाहर जाना नहीं देते?
उनका बोलत रहे ना कि हमका बाहर ना जा दिए, घर वाले कहीं ना आए।
घर वाले जाने नहीं देते थे।
हाँ,
तुझे कितनी बार मारा है इन्होंने? सच बताना। अब आपको कोई हाथ नहीं लगा सकता, मैं खड़ा हूँ ना यहाँ पे। तेरे को कोई टच भी नहीं करेगा, तेरे ये इतना पास भी नहीं कोई आ सकता, मैं खड़ा हूँ यहाँ पे। सच बता मुझे बस, तेरे को पैसे भी आज दिलाने हैं, तेरे साथ इंसाफ करना है। जो इन्होंने लहू पिया है ना, ਜਿੰਨਾ ਲਹੂ ਤੇਰਾ ਅੱਜ ਤੱਕ ਪੀਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਕਰਕੇ ਜਾਣਾ ਆਪਾਂ। हाँ, जो तेरे साथ हुआ है मुझे सच बता दे, क्योंकि अब हम यहाँ से चले गए फिर हमारा कुछ नहीं बनना।
महीना नहीं।
तुझे मार पड़ती थी?
मार तो एक बार पड़ी है, ये मारे ना है।
हैं?
ये कोना मारे ना है, कोना तो ये बिट्टा है, ये दोनों।
क्या मारा था? कहाँ पे मारा था?
से मारा नहीं।
कहाँ पे? किसने मारा था?
एक बार पड़ी रह गए।
हैं?
एक फेरा मारे पड़ी।
किसने मारा था?
ये दोनों जने मारे हैं।
ਦੋਨੋਂ ਜਣੋਂ ਨੇ। ਕਿੱਥੇ ਪੈਣਾ, ਕਿੱਥੇ ਆ ਤੂੰ?
साफ करके।
ਆ ਜਾ ਥੱਲੇ ਆ ਜਾ ਪੁੱਤ। ਮੰਜਾ ਕਿੱਥੇ ਆ ਤੇਰਾ ਮੰਜਾ? ਆ ਜਾ, ਆ ਜਾ ਥੱਲੇ ਆ ਜਾ, ਡਰ ਨਾ, ਮੇਰੀ ਗੱਲ ਸੁਣ। ਤੂੰ ਡਰਨਾ ਨਹੀਂਗਾ ਬਿਲਕੁਲ ਵੀ, ਤੈਨੂੰ ਆਪਾਂ ਲੈਣ ਆਏ ਆ, ਠੀਕ ਆ? ਡਰ ਲੱਗਦਾ? ਕੌਣ ਆ ਪਤਾ ਲੱਗ ਗਿਆ ਤੈਨੂੰ? ਤੇਰੀ ਮਾਂ ਕੋਲ ਲੈ ਕੇ ਜਾਣਾ ਘਰ ਤੇਰੇ, ਠੀਕ ਹੈ? ਜੱਫੀ ਪਾ, ਕੋਈ ਡਰਨਾ ਨਹੀਂਗਾ। ਜੱਫੀ ਪਾ। ਜੱਫੀ ਕਿੱਦਾਂ ਪਾਈਦੀ ਆ? ਜੱਫੀ ਕਿੱਦਾਂ? ਇਦਾਂ ਪਾ ਜੱਫੀ। ਹੱਸ ਕੇ ਦਿਖਾ ਦੇ ਸਾਰਿਆਂ ਨੂੰ। ਬਹੁਤ ਰੋ ਲਿਆ ਆਪਾਂ, ਬਹੁਤ ਕੰਮ ਕਰ ਲਿਆ ਜੀ। ਮੰਜਾ ਸੌਣਾ ਕਿੱਥੇ ਐ? ਆਹ ਦੇਖ ਲਓ ਬਈ, ਇੱਥੇ ਸੌਂਦਾ ਬਾਈ ਹੈ? ਆਹ ਪੱਖੇ ਥੱਲੇ ਹੈ? ਆਹ ਦੇਖ ਲਓ ਬਾਈ, ਘੱਟੋ ਘੱਟ ਬਾਈ ਹੱਕ ਸੀਗਾ ਇਹਨੂੰ ਇੱਕ ਕਮਰਾ ਤਾਂ ਆਪਾਂ ਦੇ ਦਿੰਦੇ। ਕਿੱਥੇ ਸੌਣਾ, ਕਿੱਥੇ ਰਾਤ ਨੂੰ ਕਿੱਥੇ ਸੌਣਾ ਤੂੰ? ਆਹ ਦੇਖ ਲਓ ਬਾਈ, ਸਰਦਾਰ ਸਾਹਿਬ ਬਾਈ ਕਹਿੰਦੇ ਅਸੀਂ ਤਾਂ ਇਹਨੂੰ ਪੁੱਤਾਂ ਵਾਂਗੂ ਰੱਖਿਆ ਸੀਗਾ, ਇੱਥੇ ਸੌ ਰਿਹਾ ਪਸ਼ੂਆਂ ਦੇ ਵਿੱਚ। ਇਹ ਸਾਨੂੰ ਦੇਖ ਕੇ ਸ਼ਰਮ ਆ ਰਹੀ ਆ, ਪਰ ਬਾਈ ਹੁਣਾਂ ਨੇ 10 ਸਾਲ ਉਹਨੂੰ ਵਾਹਿਆ ਵਿਚਾਰੇ ਨੂੰ, ਪਤਾ ਨਹੀਂ ਇਹਦੀ ਮਾਂ ਹੋਣੀ ਵੀ ਆ ਕਿ ਤੁਰ ਗਈ ਹੋਣੀ ਆ। ਵੀਡੀਓ ਨੂੰ ਬਾਈ ਜਿੱਥੋਂ ਤੱਕ ਹੋ ਰਿਹਾ ਨਾ ਸ਼ੇਅਰ ਕਰ ਦਿਓ, ਤਾਂ ਕਿ ਇਸ ਵਿਚਾਰੇ ਦਾ ਘਰ ਲੱਭ ਸਕੀਏ। ਸਾਡਾ ਕੋਈ ਇਹਦੇ ਨਾਲ ਖੂਨੀ ਰਿਸ਼ਤਾ ਨਹੀਂਗਾ, ਉਹ ਵਾਹਿਗੁਰੂ ਨੇ ਸੇਵਾ ਲਈ ਆ ਸਾਡੀ, ਔਰ ਸਾਡੀ ਜਿਹੜੀ ਤਾਕਤ ਆ ਉਹ ਤੁਸੀਂ ਆ ਜਿਹੜੇ ਵੀਡੀਓ ਸ਼ੇਅਰ ਕਰ ਦਿੰਦੇ ਆ। ਔਰ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇਹਦਾ ਪਰਿਵਾਰ ਮਿਲ ਜੇ। ਘਰ ਤੇ ਇਹਦਾ 2 ਦਿਨਾਂ 'ਚ ਲੱਭ ਜਾਣਾ ਸਾਰਾ ਕੁਝ, ਬਾਪੂ ਜੀ ਦੱਸ ਰਿਹਾ। ਇੱਥੇ ਬੱਚਾ ਸੌ ਰਿਹਾ ਆਪਣਾ, ਤੁਸੀਂ ਦੇਖ ਲਓ।
ਬੈਠ ਕੇ ਸੌਂਦਾ ਰਿਹਾ, ਨਹੀਂ ਉੱਥੇ ਸੌਂਦਾ ਸੀ। ਪੁੱਛ ਲਓ ਤਾਂ ਆਪ ਪੁੱਛੋ ਤੁਸੀਂ ਕਿੱਥੇ।
ਕਿੱਥੇ ਕਿੱਥੇ ਸੌਣਾ ਪੁੱਤ?
ਬੈਠ ਕੇ ਇਹਦਾ ਮੰਜਾ ਡਾਹਿਆ।
ਹੈਂ?
ਪੁੱਛੋ ਇਹ ਤੋਂ।
ਕਿੱਥੇ ਸੌਣਾ ਰਾਤ ਨੂੰ?
रात में यहीं सो रहे।
यहाँ पे? ਦੇਖ ਲਓ ਬਾਪੂ, ਆ ਤੁਹਾਡੇ ਸਾਹਮਣੇ ਆ। ਕਿੰਨਾ ਟਾਈਮ ਹੋ ਗਿਆ? ਸਹੀ ਸਹੀ ਦੱਸ ਦਿਓ ਬਾਪੂ ਜੀ, ਅਸੀਂ ਇਹਨੂੰ ਲੈ ਕੇ ਚਲੇ ਜਾਣਾ। ਸਾਨੂੰ ਸਾਰਾ ਜੋ ਵੀ ਆ ਸੱਚ ਦੱਸ ਦਿਓ।
ਅਸੀਂ ਤਾਂ ਜੀ ਅੱਗੇ ਆਂਹਦੇ ਸੀ ਵੀ ਇਹਨੂੰ ਕੋਈ ਲੈ ਕੋਈ ਸਾਨੂੰ ਐਡਰੈਸ ਦੱਸੇ ਤੇ ਇਹਨੂੰ ਕੋਈ ਲੈ ਜੇ।
ਸਾਡੇ ਕੋਲੇ ਵੀ ਟਾਈਮ ਇੰਨਾ।
ਸਾਡੇ ਵਾਸਤੇ ਤਾਂ ਦੱਸਣਾ ਸੀ, ਸਾਰੇ ਪਿੰਡ 'ਚ ਦੱਸਿਆ, ਅਸੀਂ ਕੋਈ ਚੋਰੀ ਨਹੀਂ ਰੱਖੀ।
ਤੁਹਾਨੂੰ ਬਾਪੂ ਜੀ ਬਹੁਤ ਬੰਦਿਆਂ ਨੇ ਕਿਹਾ ਕਿ ਆਪਣਾ
ਹਾਂ। ਚੋਰੀ ਨਹੀਂ ਅਸੀਂ ਕੋਈ ਰੱਖਿਆ।
ਜਿਹੜਾ ਬੰਦਾ ਜੀ ਤੁਹਾਡੇ ਕੋਲੇ ਜਾਂ ਸਾਡੇ ਕੋਲੇ ਆਉਂਦਾ ਤੇ ਸਾਈ ਨਾਲ ਇਹਨੂੰ ਛੱਡ ਕੇ ਆਉਂਦੇ।
ਬਾਈ ਬਹੁਤ ਆਉਂਦੇ ਰਹੇ ਆ।
ਜਿਹੜਾ ਤੁਹਾਡੇ ਕੋਲੇ ਜਾਂ ਸਾਡੇ ਕੋਲੇ ਕਿਉਂ ਨਹੀਂ ਆਏ?
ਤੁਹਾਨੂੰ ਕਹਿੰਦੇ ਵੀ ਤੁਹਾਨੂੰ ਨਹੀਂ ਪਤਾ ਹੋਣਾ।
ਕਿ ਯਾਰ ਕੋਈ ਬੰਦਾ ਆਂਢ ਗੁਆਂਢ ਆਪਣੇ 100 ਮੱਥੇ ਲੱਗਦੇ, ਤੁਹਾਨੂੰ ਆ ਕੇ ਬੰਦੇ ਕਹਿੰਦੇ ਵੀ ਰਹੇ ਕਿ ਯਾਰ ਬਾਈ ਕਾਹਤੋਂ ਇਹਦਾ ਲਹੂ ਪੀਣ ਵਾਲੇ, ਇਹਨੂੰ ਛੱਡ ਦਿਓ।
ਮੈਨੂੰ ਕੋਈ ਬੰਦਾ ਦੱਸਦਾ ਹੀ ਇਹ ਗੱਲ, ਸਾਨੂੰ ਕਿਸੇ ਨੇ ਆਣ ਕੇ ਆਖੀ ਹੋਵੇ ਤਾਂ।
ਬਾਈ ਹੁਣ ਤੁਸੀਂ ਤਾਂ ਬਾਈ ਆਪ ਹੀ ਮੁੱਕਰੀ ਜਾਂਦੇ ਲਿਆਂਦਾ।
ਕੋਈ ਬੰਦਾ ਨਹੀਂ।
ਮੂੰਹ ਤੇ ਕਹਿ ਦੇਵੇ ਵੀ ਅਸੀਂ ਆਣ ਕੇ ਅਸੀਂ ਤਾਂ ਇਹਨੂੰ ਕਹਿੰਦੇ ਵੀ
ਬਾਪੂ ਮੂੰਹ ਤੇ ਕੌਣ ਕਹੂ, ਮੂੰਹ ਤੇ ਅਗਲਾ ਕਹਿੰਦਾ। ਆ ਪੈਰ ਤੇ ਇਹਦੀ ਸੱਟ ਵੱਜੀ ਦਾ ਮੈਨੂੰ ਤਾਂ ਨਹੀਂ ਕੋਈ ਪਤਾ ਸੀ। ਮੈਂ ਤੁਹਾਨੂੰ ਆ ਕੇ ਦੱਸਤਾ ਨਾ ਕਿ ਸਾਲ ਪਹਿਲਾਂ ਪੈਰ ਤੇ ਸੱਟ ਵੱਜੀ ਆ, ਔਰ ਸੱਟ ਵੱਜੀ ਦੇ ਵਿੱਚ ਬੰਦਾ ਗੋਹਾ ਸੱਟਦਾ ਰਿਹਾ।
ਨਹੀਂ, ਬਿਲਕੁਲ ਨਹੀਂ ਪੁੱਛੇ, ਮੰਜੇ ਤੋਂ ਉੱਠਿਆ ਤਾਂ ਜੀ।
ਮੰਜੇ ਤੇ ਨਹੀਂ ਉੱਠਿਆ ਜਾਂਦਾ।
ਜਿਵੇਂ ਬਾਈ 10 ਆਏ ਨੂੰ ਕਿੰਨਾ ਟਾਈਮ ਹੋ ਗਿਆ ਇਹ ਦੱਸ ਦਿਓ।
ਲੋਕਡਾਊਨ ਚ ਫਿਰ ਆਇਆ, ਬਸ ਉਦੋਂ ਹੀ ਆਇਆ ਜੀ।
ਹੁਣ ਲੋਕਡਾਊਨ ਕਹਿਤਾ ਸਹੀ।
ਵੱਡੇ ਬੇਲੀ ਜਿਵੇਂ ਦੱਸਿਆ ਬੱਟੀ।
ਪਰਮਾਤਮਾ ਨੂੰ ਬਾਈ ਹਾਜ਼ਰ ਨਾਜ਼ਰ ਮੰਨ ਕੇ ਸੱਚ ਦੱਸ ਦਿਓ ਬਾਪੂ। ਅਸੀਂ ਚਲੇ ਜਾਣਾ ਇਹਨੂੰ ਲੈ ਕੇ, ਪਰ ਦੇਖੋ ਝੂਠ ਨਾ ਬੋਲੋ।
ਨਹੀਂ, ਝੂਠ ਅਸੀਂ ਕਦਾ ਬੋਲਣਾ ਇਹ, ਜੋ ਤੁਸੀਂ ਨਾਲ ਸਾਡੇ ਸਿੱਧੇ ਆ। ਅਸੀਂ ਤਾਂ ਨੇ ਬੱਚਾ ਆਪਦੇ ਥਾਂ ਟਿਕਾਣੇ ਚਲਾ ਜਾਵੇ। ਅਸੀਂ ਤਾਂ ਆਹ ਗੱਲ ਜਿੱਦਾਂ ਦਾ ਆਇਆ ਉਦੋਂ ਦਾ ਹੀ ਜਾਣੇ ਆ।
ਤੁਸੀਂ ਥਾਣੇ ਇਤਲਾਹ ਦੇ ਕੇ ਆਂਦੀ?
ਰਿਪੋਰਟ ਹਾਂਜੀ ਚੌਂਕੀ।
ਥਾਣੇ ਦਿੱਤੀ ਆ?
ਲਿਖਾ ਕੇ, ਪੰਚਾਇਤ ਸਾਰੀ ਨੂੰ ਲਿਖਾ ਕੇ।
ਉਹਦਾ ਪੇਪਰ ਨਹੀਂ, ਥਾਣੇ ਦਾ ਬਾਈ।
ਉੱਥੇ ਐਮਸੀ ਕੋਲੇ ਪਿਆ। ਹਾਂ, ਐਮਸੀ ਨੂੰ ਫੜਾਏ ਜੀ।
ਦਰਖਾਸਤ?
ਹਾਂਜੀ, ਦਰਖਾਸਤ ਲਿਖਾ ਕੇ।
ਤੇ ਥਾਣੇ ਵਾਲੇ ਕੀ ਜਾਂਦੇ?
ਪਤਾ ਨਹੀਂ, ਅਸੀਂ ਐਮਸੀ ਨੂੰ ਫੜਾਏ ਲਿਖਾ ਕੇ।
ਅਸੀਂ MC ਫੜਾਏ ਸੀ।
MC ਕੁਛ ਤਾਂ ਦੱਸਿਆ ਹੀ ਹੋਊ ਨਾ ਉਹਨਾਂ ਨੇ।
ਐਮਸੀ ਨੂੰ ਫੜਾਏ ਅਸੀਂ ਕਿਹਾ ਮੁੰਡਾ।
ਤੁਹਾਨੂੰ ਪਤਾ ਬਾਪੂ ਜੀ, ਅੱਜ ਮੰਨ ਲਓ ਇਹਨੂੰ ਅਸੀਂ ਚਾਹੇ ਸਾਡਾ ਲੱਖ ਰੁਪਈਆ ਲੱਗ ਹੀ ਜਾਵੇ, ਜੇ ਇਹਦੇ ਤੇ ਕਾਰਵਾਈ ਕਰਾਉਣੀ ਹੋਵੇ ਤਾਂ ਇਹ ਐਕਟ ਦਾ ਪਤਾ ਤੁਹਾਨੂੰ?
ਹਾਂ।
ਅਸੀਂ ਉਹ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੇ। ਤੁਹਾਡਾ ਰੱਬ ਨਾ ਕਰੇ, ਹੁਣ ਤੁਸੀਂ ਦੇਖੋ ਸਾਡੇ ਜਵਾਨ ਪੁੱਤ ਨੂੰ ਬਾਪੂ, ਇੱਕ ਸਾਡਾ ਬੱਚਾ ਇੱਕ ਘੰਟਾ ਵੀ ਕਿਤੇ ਆਵੇ ਨਾ, ਆਪਣੀ ਭਾਰੀ ਬਣ ਜਾਂਦੀ, ਬੱਚਾ ਕਿੱਥੇ ਚਲਾ ਗਿਆ।
ਕਿਹੜੇ ਵਕਤ 'ਚ ਨਿਕਲਿਆ, ਕਿਵੇਂ ਕਿਵੇਂ ਘਰੋਂ ਨਿਕਲਿਆ?
ਬਾਪੂ ਛੱਡ ਕੇ ਕੌਣ ਗਿਆ ਇੱਥੇ?
ਕੋਈ ਨਹੀਂ ਛੱਡ ਕੇ ਗਿਆ ਸੀ, ਝੂਠ ਨਹੀਂ।
ਛੱਡ ਕੇ ਕੌਣ ਗਿਆ? ਝੂਠ ਨਾ ਬੋਲੋ।
ਨਹੀਂ ਬੋਲਦੇ ਝੂਠ, ਬਿਲਕੁਲ ਕਿਸੇ ਗੱਲ ਦਾ ਝੂਠ ਨਹੀਂ ਗਾ।
ਕੌਣ ਛੱਡ ਕੇ ਗਿਆ?
ਇਹਨੂੰ ਪੁੱਛ ਲੈ ਕਿ
ਫਿਰੋਜ਼ਪੁਰ ਕਿੱਥੇ ਰਿਹਾ, ਇੰਨਾ ਨਹੀਂ ਆਪਾਂ ਨੂੰ ਪਤਾ।
जहाँ कैसे आया तू? जहाँ कौन छोड़ कर गया? हाँ, वो जहाँ छोड़ कर गया, वो जहाँ आया था।
ਆਪਣੇ ਘਰੇ ਕੋਈ ਤੈਨੂੰ ਛੋੜ ਕੇ ਗਿਆ, ਮੈਨੂੰ ਇਹ ਬਾਤ ਬਤਾ। ਆਪਣੇ ਘਰੇ ਮੁੱਦਕੀ ਛੋੜ ਕੇ ਗਿਆ, ਮੁੱਦਕੀ ਐ ਤੁਰਦਾ ਫਿਰਦਾ ਆਇਆ ਜੀ ਇਹ।
ਮੁੱਦਕੀ ਕਿਵੇਂ ਪਤਾ?
ਪਤਾ ਨਹੀਂ, ਆਪੇ ਐ ਤੁਰਦਾ ਫਿਰਦਾ ਆ ਗਿਆ ਜੀ ਆਪਣੇ ਘਰੇ।
ਨਹੀਂ, ਤੁਹਾਨੂੰ ਕਿਵੇਂ ਪਤਾ ਮੁੱਦਕੀ ਛੱਡ ਕੇ ਗਿਆ?
ਉਹ ਆ ਇਹ ਆਂਦਾ ਮੁੱਦਕੀ ਮੈਂ ਛੋੜ ਕੇ
ਨਾਲੇ ਆਣੇ ਨੂੰ ਪਤਾ ਹੀ ਕੋਈ ਨਹੀਂ, ਆਪੇ ਆ ਗਿਆ।
ਉਹ ਤਾਂ ਬੋਲਦਾ ਨਹੀਂ ਹੋਣ ਲੱਗਾ, ਦੱਸਣੇ ਸਾਰੀਆਂ ਗੱਲਾਂ ਪਰ ਉਹ ਤਾਂ ਬੋਲਿਆ ਨਹੀਂ ਜਾਂਦਾ
ਬਈ ਇਹਨੂੰ ਛੱਡ ਆਪਾਂ ਰੱਖੀ ਕਾਹਤੋਂ ਬੈਠੇ ਇਹਨੂੰ ਇੰਨੇ ਟਾਈਮ ਦਾ?
ਰੱਖੀ ਜੀ, ਸਾਡੇ ਤੋਂ ਵਾਸੀ ਪੰਚਾਇਤ ਨੂੰ ਦੱਸਣਾ, ਸਾਰੇ ਦੱਸਣਾ ਵੀ ਬੰਦਾ ਇਸ ਤਰ੍ਹਾਂ ਸਾਡੇ ਕੋਲ ਵਾਰਾ ਬੰਦਾ ਤੇ ਇਹਨੂੰ ਲੈ ਜਾਓ।
ਬਾਪੂ ਨਹੀਂ, ਮੈਂ ਨਾ ਦੇਖੋ ਤੁਸੀਂ
ਆਹ ਲੀੜੇ ਵੀ ਕੱਲ੍ਹ ਨੂੰ ਮੈਂ ਨਵੇਂ ਲਿਆ ਕੇ ਦਿੱਤੇ।
ਆਹ ਦੇਖ ਲਓ।
ਤੇ ਜਿਸ ਤਰ੍ਹਾਂ ਦੇ ਨੇ ਆਖਿਓ
ਆਹ ਵੀ ਧੋਣ ਵਾਲੇ ਦਾ ਬਈ ਹੁਣ ਆਪਾਂ ਤਾਂ ਸਾਹਮਣੇ ਦੇਖਿਆ ਉਹ ਤਾਂ ਆਹ ਲੀੜਿਆਂ ਦਾ ਤਾਂ ਬਾਪੂ ਪਤਾ ਲੱਗ ਕਦੇ ਤੁਹਾਡੇ ਦਿਲ 'ਚ ਕਦੇ ਨਹੀਂ ਆਇਆ ਯਾਰ ਕਿਉਂ ਇਹਦਾ ਲਹੂ ਪੀਣਾ, ਕੱਲ ਨੂੰ ਰੱਬ ਨਾ ਕਰੇ ਸਾਡੇ ਤੇ ਕਿਸੇ ਤੇ ਆ ਜੇ, ਕੋਈ ਦਿਹਾੜੀਆ ਲੱਭ ਲਈਏ।
ਧੋਣ ਵਾਲੇ ਆ ਉਹ ਪਰੇ। ਕਰਨੇ ਉਹਨੇ।
ਜਿਹੜੀ ਚੀਜ਼ ਆਪਦੇ ਪੋਤਰੇ ਲਈ ਲਿਆਉਣਾ ਉਹ ਇਹਨੂੰ ਜਾ ਕੇ ਦਿੰਦਾ ਮੂੰਹ ਤੇ।
ਆਹ ਤਾਂ ਬਾਪੂ ਦੇਖੀ ਪਤਾ ਲੱਗੀ ਜਾਂਦਾ।
ਚੱਪਲਾਂ ਵੀ ਉਹ ਇਹਨੇ ਨਵੀਆਂ ਰੱਖੀਆਂ, ਨਹੀਂ ਪਾਉਂਦਾ।
ਆਪਾਂ ਪੋਤਰੇ ਨੂੰ ਦੁਪਹਿਰੇ 10 ਵਜੇ ਪੱਠੇ ਵੱਢਣ ਲਾ ਦਾਂਗੇ, ਆਪ ਅੰਦਰ ਬੈਠੇ ਹੋਈਏ। ਉਹ ਤਾਂ ਆਪਣੇ
ਅਸੀਂ ਇਹ ਗੱਲ ਨਹੀਂ ਆਂਦੇ ਵੀ ਕੰਮ ਨਹੀਂ ਇਹ ਕਰਦਾ। ਕੰਮ ਤਾਂ ਆਹ ਨਾ ਇਹਨੂੰ ਰੇਹ ਖਿਲਾਰਨੀ ਆਉਂਦੀ, ਨਾ ਇਹਨੂੰ ਦਵਾ
ਬਾਹਰ ਦਾ ਨਹੀਂ।
ਪਸ਼ੂਆਂ ਤੇ ਵੀ ਨਹੀਂ ਬੰਦਾ ਮਿਲਦਾ ਬਾਪੂ।
ਇੰਨੀ ਕੁ ਇਹਨੂੰ ਸੁਰਤ।
ਪਸ਼ੂਆਂ ਤੇ ਵੀ ਨਾ ਘੱਟੋ ਘੱਟ 10,000 ਤੋਂ ਘੱਟ ਬੰਦਾ ਨਹੀਂ ਮਿਲਦਾ।
ਅਸੀਂ ਆਖੀਏ ਵੀ ਗੋਹਾ ਨਹੀਂ ਸਿੱਟਦਾ, ਗੋਹਾ ਵੀ ਸਿੱਟ ਲੈਂਦਾ। ਬਸ ਡੰਗਰਾਂ ਜੋਗਾ ਹੀ ਹੈ, ਹੋਰ ਇਹਨੂੰ ਕੋਈ।
ਹੁਣ ਕੀ ਇਹਦਾ ਦੱਸੋ ਮੈਨੂੰ ਦਊਂਗੇ ਪਰਿਵਾਰ ਲੱਭਦਾ?
ਦੱਸੋ ਜੀ, ਜਿਵੇਂ ਤੁਸੀਂ ਆਖੋਗੇ ਤਾਂ ਆਪਾਂ ਬਾਹਰ ਨਹੀਂ ਗਏ, ਜਿਵੇਂ ਤੁਸੀਂ ਆਖੋਗੇ ਕੋਈ ਗੱਲ ਨਹੀਂ, ਜਿੱਥੇ ਜਿਹੜੀ ਸੰਸਥਾ ਦੇ ਆਖੋਗੇ ਉਹਨੇ ਆਪਾਂ ਪੈਸੇ ਲਾ ਦਾਂਗੇ, ਕੋਈ ਗੱਲ ਨਹੀਂ। ਸਾਡੇ ਘਰੇ ਕੰਮ ਕੀਤਾ ਕਰੀ।
ਸਾਲ ਲਾ ਗਿਆ, ਦੋ ਸਾਲ ਲਾ ਗਿਆ, ਕੋਈ ਜਿਹੜੀ ਤੁਸੀਂ ਆਖੋ ਤੁਹਾਡੇ ਨਾਲ।
ਚਲੋ, ਆ ਜਾਓ।
ਬਾਹਰ ਥੋੜਾ ਆਪਾਂ।
ਜਾ ਅਮਰੇਸ਼, ਆ ਜਾ, ਆ ਜਾ, ਆ ਜਾ, ਤੇਰਾ ਨਵਾਂ ਘਰ ਆਇਆ, ਦੇਖ ਰੱਬ ਦਾ ਘਰ। ਖੁਸ਼ ਹੈ? ਹੈਂ? ਇੱਕ ਵਾਰੀ ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ। ਖੁਸ਼, ਹੱਸ ਕੇ ਦਿਖਾ ਦੇ। ਦੇਖੋ ਬਈ, ਅੱਜ ਅਸਲ ਦੇ ਵਿੱਚ ਨਾ ਦੇਸ਼ ਆਜ਼ਾਦ ਹੋਇਆ, 75 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਪਰ ਇਹ ਇਨਸਾਨ ਅੱਜ ਵੀ ਸਾਡੇ ਆਪਣੇ ਲੋਕਾਂ ਨੇ ਗੁਲਾਮ ਬਣਾ ਕੇ ਰੱਖੇ ਆ। ਅੱਜ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਇੱਕ ਇਹਦੇ ਲਈ ਤਾਂ ਆਜ਼ਾਦੀ ਅੱਜ ਆ ਬਾਈ, ਇਸ ਬੰਦੇ ਨੂੰ ਆਜ਼ਾਦੀ ਮਿਲੀ ਆ। ਔਰ ਅੱਜ ਕਿੰਨੇ ਸਾਲਾਂ ਬਾਅਦ ਇਹ ਬੰਦਾ ਉਹ ਮੁੱਦਕੀ ਸ਼ਹਿਰ ਤੋਂ, ਸਰਦਾਰਾਂ ਦੇ ਘਰ ਤੋਂ ਹੈ, ਸਰਦਾਰ ਤਾਂ ਕਾਹਦੇ ਬਈ, ਬੇਸ਼ਰਮਾਂ ਦੇ ਘਰੋਂ ਇਹ ਬੰਦਾ ਅੱਜ ਆਜ਼ਾਦ ਹੋਇਆ ਔਰ ਅੱਜ ਇਹਨੇ ਬਾਹਰ ਦੀ ਆ ਹਵਾ ਖਾਧੀ ਆ। ਔਰ ਜਦੋਂ ਅਸੀਂ ਢਾਬੇ ਤੇ ਬਹਿ ਕੇ ਰੋਟੀ ਖਾ ਰਹੇ ਸੀ, ਬੰਦੇ ਦੇ ਚਿਹਰੇ ਦੀ ਤੁਸੀਂ ਖੁਸ਼ੀ ਸੀ ਨਾ ਜੋ, ਇਹ ਅੱਜ ਜਾਣਦਾ ਕਿ ਇਹਦਾ ਦਿਲ ਕਿੰਨਾ ਖੁਸ਼ ਆ। ਅਸੀਂ ਤੁਹਾਡੇ ਸਿਰ ਤੇ ਆ ਬਾਈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਸ ਬਾਈ ਦਾ ਪਰਿਵਾਰ ਮਿਲ ਸਕੇ। ਇਸ ਵਕਤ ਅਸੀਂ ਇੱਕ umeed ashram ਪਿੰਡ daulatpur ਜ਼ਿਲ੍ਹਾ ਮੋਗਾ ਉੱਥੇ ਖੜੇ ਹੋਏ ਆ ਔਰ ਇੱਥੇ ਸਾਡੇ ਕੋਲੇ ਬਹੁਤ ਆ, ਤੁਹਾਨੂੰ ਜਗ੍ਹਾ ਦਿਖਾ ਰਹੇ ਆ, ਸਾਡੇ ਲਈ ਇਹ ਜਗ੍ਹਾ ਤੀਰਥ ਤੋਂ ਘੱਟ ਨਹੀਂ। ਸਾਡੀ ਬੇਨਤੀ ਆ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਦੋਂ ਇਸ ਬਾਈ ਨੂੰ ਅਸੀਂ ਉੱਥੇ ਆਪਾਂ ਮਿਲੇ ਆ, ਬਾਈ ਨੂੰ ਛੁਡਾਉਣ ਗਏ ਆ, ਪੱਠੇ ਵੱਢ ਰਿਹਾ ਸੀ, ਬਹੁਤ ਘਬਰਾਇਆ ਹੋਇਆ ਸੀਗਾ। ਇਹ ਬਾਈ ਆਪਣਾ ਐਡਰੈਸ ਦੱਸੂਗਾ, ਪਹਿਲਾਂ ਵੀ ਬਾਈ ਨੇ ਦੱਸਿਆ, ਇੱਕ ਵਾਰੀ ਦੁਬਾਰਾ ਵੀ ਬਾਈ ਬੋਲ ਦਿੰਦਾ ਵਾ। ਔਰ ਇਹਨੂੰ ਵਧਾਈਆਂ ਦਿਓ, ਬਹੁਤ ਬਹੁਤ ਸ਼ੁਕਰਾਨਾ ਪਰਮਾਤਮਾ ਦਾ ਕਿ ਵਾਹਿਗੁਰੂ ਨੇ ਜਿਹੜੀ ਸੇਵਾ ਸਾਡੇ ਹੱਥ ਪਾਈ ਆ। ਸਾਡੀ ਤਾਂ ਇੰਨੀ ਕੀ ਔਕਾਤ ਆ, ਕਿਸੇ ਨੂੰ ਪਾਣੀ ਦਾ ਗਲਾਸ ਵੀ ਪਿਆ ਦਿੰਦੇ, ਉਹ ਵਾਹਿਗੁਰੂ ਆਪੇ ਕਰਵਾ ਰਿਹਾ ਜੋ ਵੀ ਕਰਵਾ ਰਿਹਾ। ਅਸੀਂ ਇੰਨੇ ਜੋਗੇ ਨਹੀਂ ਸੀ ਜਿੰਨੀ ਉਸ ਵਾਹਿਗੁਰੂ ਨੇ ਸੇਵਾ ਬਖਸ਼ ਦਿੱਤੀ ਆ। ਤੇ अपना गांव बता दे, गांव कौन सा है तेरा? अभी ना तेरे माँ प्यो तुझे देख रहे हैं आपके, ठीक है, आपके माँ प्यो तुझे देख रहे हैं और अपना एड्रेस सारा बता दे, वो जहाँ लेने आएंगे तुझे। जाना है ना माँ के पास?
हाँ।
ਇਹਦਾ ਬਿਹਾਰ ਚ ਏਰੀਆ ਵਾ ਬਾਈ ਦਾ। गाँव का नाम बता।
गांव का नाम है कुमेदान का पुरवा।
थाना कौन सा लगता है?
जगतपुर।
जगतपुर।
हाँ।
स्टेशन?
स्टेशन लक्ष्मणपुर।
लक्ष्मणपुर।
हाँ।
वहाँ पे घर है तेरा?
हाँ।
पिता का नाम क्या है?
गांव का नाम है वो।
पिता का नाम?
पिता का नाम रामलाल।
माता का नाम?
रीता।
रीता।
हाँ।
भाई बहन, एक भाई तेरा चला गया था जहाँ से, लुधियाना से, है ना?
हाँ।
ਤੁਸੀਂ ਦੇਖੋ ਬਾਈ, दो, आप तीन भाई बहन थे। ਕਿਸਮਤ ਦੇਖੋ ਮਾਵਾਂ ਦੇ, ਇੱਕ ਭੈਣ ਜਿਹੜੀ ਵਿਆਹੀ ਆ, ਦੋ ਪੁੱਤ, ਦੋਵੇਂ ਇਦਾਂ ਹੀ ਕਿਸੇ ਨਾ ਕਿਸੇ ਨੇ ਗੁਲਾਮ ਬਣਾ ਕੇ ਰੱਖੇ। ਭਰਾ ਲੁਧਿਆਣੇ ਤੋਂ ਗਵਾਚ ਗਿਆ ਸੀਗਾ, ਕੋਈ ਲੈ ਗਿਆ ਇਹਨੂੰ ਵਿਚਾਰੇ ਨੂੰ। ਪਹਿਲਾਂ ਫਿਰੋਜ਼ਪੁਰ ਕੋਈ ਬੰਦਾ ਲੈ ਆਇਆ, ਇਸ ਬੰਦੇ ਦਾ ਹੀ ਰਿਸ਼ਤੇਦਾਰ ਮੁੱਦਕੀ ਵਾਲੇ ਦਾ। वो कैसे रखते थे तुझे? संगल से बांधते थे?
हाँ,
कहाँ पे संगल थे?
ਹੱਥਕੜੀ।
ਹੱਥਕੜੀ ਰਾਤ को।
हाँ।
ਮੱਝਾਂ ਵਾਲੇ ਵਾੜੇ 'ਚ, ਮੱਝਾਂ ਵਾਲੇ ਵਾੜੇ 'ਚ ਇਹਨੂੰ ਵਿਚਾਰੇ ਨੂੰ ਪਤਾ ਨਹੀਂ ਕਿੰਨੇ ਸਾਲ ਉੱਥੇ ਗੁਲਾਮ ਰਿਹਾ। ਉਸ ਤੋਂ ਬਾਅਦ ਉਹ ਮੁੱਦਕੀ ਛੱਡ ਗਿਆ। ਮੁੱਦਕੀ ਕਿੰਨੇ ਸਾਲਾਂ ਦੀ ਗੁਲਾਮੀ ਕੱਟ ਕੇ ਅੱਜ ਇਹ ਆਜ਼ਾਦ ਹੋਇਆ। ਸਾਡਾ ਧੰਨਵਾਦ ਆ ਬਈ ਜਿਹੜਾ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਔਰ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਅਸੀਂ ਆ। ਅਸੀਂ ਇਕੱਲੇ ਕੱਖ ਨਹੀਂ ਗੇ, ਨਾ ਸਾਡੀ ਕੋਈ ਔਕਾਤ ਆ। ਇਹ ਤੁਹਾਡਾ ਸੰਗਤ ਦਾ ਪਿਆਰ ਆ ਜਿਹੜਾ ਸਾਨੂੰ ਲਈ।